ਉਹ ਇਹ ਦਵਾਈ ਖਾਣੀ ਤਾਂ ਥੋੜ੍ਹੀ ਔਖੀ ਲੱਗਦੀ ਆ, ਪਰ ਇਹ ਆ ਵੀ ਇਹ ਦੁੱਖ ਜੜੋਂ ਜਾਂਦਾ।
ਹੂੰ
ਜਿਵੇਂ ਹੁਣ ਮੇਰੇ ਹਸਬੈਂਡ ਪਹਿਲਾਂ ਸੀਗੇ ਬਿਮਾਰ, ਉਹਨਾਂ ਨੇ ਇੱਥੋਂ ਤਿੰਨ ਮਹੀਨੇ ਹੀ ਦਵਾਈ ਖਾਧੀ, ਉਸ ਤੋਂ ਬਾਅਦ 'ਚੋਂ ਪੰਜ ਛੇ ਸਾਲ ਹੋ ਗਏ ਨੇ ਇਸ ਗੱਲ ਨੂੰ, ਉਸ ਤੋਂ ਬਾਅਦ 'ਚ ਕਦੇ ਕਿਸੇ ਵੀ ਦਵਾਈ ਦੀ ਲੋੜ ਨਹੀਂ ਪਈ ਹੈਗੀ।
ਹੂੰ ਹੂੰ ਬਾਕੀ ਡਾਕਟਰਸ ਕੋਲ ਵੀ ਤੁਸੀਂ ਗਏ ਹੋਵੋਗੇ, ਉਹਨਾਂ ਦੀ ਦਵਾਈ ਤੇ ਡਾਕਟਰ ਭੁੱਲਰ ਦੀ ਦਵਾਈ 'ਚ ਕੀ ਤੁਹਾਨੂੰ ਫਰਕ ਕੀ ਲੱਗਿਆ ਟ੍ਰੀਟਮੈਂਟ 'ਚ?
ਬਹੁਤ ਜ਼ਿਆਦਾ ਫਰਕ ਹੈ, ਕੋਈ ਸਾਈਡ ਇਫੈਕਟ ਨਹੀਂ, ਨੈਚੁਰਲ ਹੈ ਸਾਰੀ ਚੀਜ਼, ਕੋਈ ਕੈਮੀਕਲ ਨਹੀਂ ਹੈ ਇਹਨਾਂ ਦੇ ਵਿੱਚ।
ਹੂੰ ਅੱਛਾ, ਤੇ ਕਿੱਥੋਂ ਆਏ ਹੋ?
ਮੈਂ ਜਗਾਧਰੀ ਯਮੁਨਾ ਨਗਰ ਤੋਂ।
ਯਮੁਨਾ ਨਗਰ ਤੋਂ ਤੁਸੀਂ ਆਏ ਹੋ, ਉੱਥੇ ਡਾਕਟਰਸ ਨਹੀਂ ਸੀ?
ਨਹੀਂ, ਮੈਂ ਪਹਿਲਾਂ ਵੀ ਮੋਗੇ ਤੋਂ ਡਾਕਟਰ ਸਾਹਿਬ ਤੋਂ ਦਵਾਈ ਖਾਧੀ ਆ। ਪਹਿਲਾਂ ਮੈਂ ਚੰਡੀਗੜ੍ਹ ਰਹਿੰਦੀ ਸੀ, ਮੋਗੇ ਤੋਂ ਦਵਾਈ ਖਾਧੀ ਆ, ਮੈਨੂੰ ਆਰਾਮ ਆ ਗਿਆ ਸੀਗਾ। ਹੁਣ ਮੈਂ ਫੇਰ ਇਹਨਾਂ ਤੋਂ ਦਵਾਈ ਲੈਣ ਆਈ ਹਾਂ।
ਤਲੀ ਤੇ ਸੜੀ ਹੋਈ ਚੀਜ਼ ਨੂੰ ਵੀ ਇਸ ਮਹੀਨੇ 'ਚ ਅਵੋਇਡ ਕਰਨ ਲਈ ਕਿਹਾ ਗਿਆ ਅਕੋਰਡਿੰਗ ਟੂ ਨੈਚੁਰਲ ਸਾਇੰਸ। ਪਾਣੀ ਦਾ ਖਿਆਲ ਨਹੀਂ ਕਰੋ ਕਰੋਗੇ ਤਾਂ ਸਾਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ, ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ। ਉਦਾਹਰਨ ਦੇ ਤੌਰ ਤੇ ਅਕਸਰ ਲੋਕਾਂ ਨੂੰ ਇਸ ਮਹੀਨੇ 'ਚ ਡਾਇਰੀਆ ਹੋ ਜਾਇਆ ਕਰਦਾ ਹੈ, ਅਕਸਰ ਇਹ ਲੋਕਾਂ ਨੂੰ ਇਸ ਮਹੀਨੇ 'ਚ ਵੋਮਟਿੰਗ ਦੀ ਪ੍ਰੋਬਲਮ ਹੋ ਜਾਂਦੀ ਹੈ।
ਹੂੰ ਬਿਲਕੁਲ।
ਅਗਰ ਅਗਰ ਮੈਂ ਗੋਭੀ ਦੀ ਇਕੱਲੀ ਗੱਲ ਕਰਾਂ, ਜਿਸ ਬੰਦੇ ਨੇ ਇਸ ਮਹੀਨੇ 'ਚ ਗੋਭੀ ਦਾ ਸੇਵਨ ਕੀਤਾ ਉਹਨੂੰ ਵਾਈਬਾਦੀ ਹੋਣੀ ਹੋਣੀ ਆ, ਉਹਦੀ ਵਾਤ ਵੀ ਵਿਗੜਦੀ ਹੈ, ਗੈਟਿੰਗ ਉਹਦੀ ਉਹਦੀ ਪਿੱਤ ਵੀ ਵਿਗੜਦੀ ਹੈ, ਤਾਂ ਉਹਦੇ ਨਾਲ ਪੇਟ ਨਾਲ ਸੰਬੰਧਿਤ ਸਮੱਸਿਆਵਾਂ, ਚਮੜੀ ਨਾਲ ਸੰਬੰਧਿਤ ਸਮੱਸਿਆਵਾਂ, ਜੋੜਾਂ ਦਰਦਾਂ ਨਾਲ ਸੰਬੰਧਿਤ ਸਮੱਸਿਆਵਾਂ ਹੋਣਗੀਆਂ ਹੋਣਗੀਆਂ।
ਹੂੰ
ਫਰਾਈ, ਡੀਪ ਫਰਾਈ ਨਹੀਂ ਬੰਦ ਕਰੋਗੇ ਤਾਂ ਡੈਫੀਨੇਟਲੀ ਹੈਗੀ ਹੈ ਕਿ ਤੁਹਾਡੇ ਚਮੜੀ ਦੇ ਰੋਗ ਵੱਧ ਜਾਣਗੇ, ਤੁਹਾਨੂੰ ਤੁਹਾਡਾ ਲੀਵਰ ਜਿਹੜਾ ਫੈਟੀ ਹੈ ਪਲੱਸ ਸਟੋਨ ਬਣਨੇ ਸ਼ੁਰੂ ਹੋ ਜਾਣਗੇ।
ਹੂੰ
ਤੁਹਾਨੂੰ ਦੱਸਿਆ ਕਿ ਡਰਾਈ ਮੰਥ ਹੈ, ਇਸ ਮਹੀਨੇ ਜਿਹੜੇ ਲੋਕ ਚੂਹ ਪੀਂਦੇ ਨੇ, ਭਾਵ ਸ਼ਰਾਬ ਦਾ ਸੇਵਨ ਕਰਦੇ ਨੇ, ਉਹ ਆਪਣੀ ਸ਼ਰਾਬ ਨੂੰ ਅਵੋਇਡ ਰੱਖਣ, ਅਦਰਵਾਈਜ਼ ਬਲੱਡ ਮੂੰਹ ਚੋਂ ਵੀ ਆ ਸਕਦਾ ਤੇ ਸਟੂਲ ਚੋਂ ਵੀ ਆ ਸਕਦਾ।
ਹੂੰ
ਜੀ ਹਾਂ, ਬਲੱਡ ਮੂੰਹ ਚੋਂ ਵੀ ਆ ਸਕਦਾ ਤੇ ਸਟੂਲ ਚੋਂ ਵੀ ਆ ਸਕਦਾ ਹੈ। ਵਿਸਾਖ ਦੇ ਮਹੀਨੇ ਉਹ ਮਹੀਨਾ ਜਿਸ ਮਹੀਨੇ 'ਚ ਤੁਸੀਂ ਦਿਨੇ ਸੌਣਾ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹੋਏ ਹਾਂ ਪਟਿਆਲਾ ਦੇ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਦੇ ਰਿਸਰਚ ਸੈਂਟਰ ਵਿੱਚ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੇ ਇੱਥੇ ਡਾਕਟਰ ਭੁੱਲਰ ਦੇ ਨਾਲ ਅੱਜ ਮੁਲਾਕਾਤ ਕਰਾਂਗੇ, ਕਿਉਂਕਿ ਡਾਕਟਰ ਭੁੱਲਰ ਅੱਜ ਇੱਥੇ ਪੇਸ਼ੈਂਟਸ ਦੇ ਨਾਲ ਮੁਲਾਕਾਤ ਕਰ ਰਹੇ ਨੇ। ਉਹਨਾਂ ਪੇਸ਼ੈਂਟਸ ਨੂੰ ਨੈਚੁਰਲ ਤਰੀਕੇ ਦੇ ਨਾਲ ਕਿਉਰ ਕੀਤਾ ਜਾ ਰਿਹਾ ਹੈ। ਸੋ ਤੁਸੀਂ ਵੇਖ ਸਕਦੇ ਹੋ, ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣਾ ਚਾਹਾਂਗੇ ਕਿ ਬਹੁਤ ਸਾਰੇ ਪੇਸ਼ੈਂਟ ਨੇ ਵੇਟ ਕਰ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇੱਕ ਇੱਕ ਕਰਕੇ ਉਹਨਾਂ ਦੇ ਨਾਲ। ਮੈਮ, ਤੁਸੀਂ ਕਿੱਥੋਂ ਆਏ ਹੋ?
ਪਟਿਆਲੇ ਤੋਂ ਜੀ।
ਪਟਿਆਲੇ ਤੋਂ ਹੀ ਹੋ, ਤੇ ਤੁਸੀਂ ਕਿੰਨੇ ਸਮੇਂ ਤੋਂ ਆ ਰਹੇ ਹੋ ਇੱਥੇ?
ਮੇਰਾ ਫਸਟ ਟਾਈਮ ਹੈ ਹਜੇ, ਬਹੁਤ ਨਾਮ ਸੁਣਿਆ ਹੈਗਾ ਹੈ, ਇਸ ਕਰਕੇ ਮੈਂ ਫਸਟ ਟਾਈਮ ਇਹਨਾਂ ਨੂੰ ਮਿਲਣ ਆਈ ਹੈਗੀ ਹਾਂ ਅਤੇ ਨਾਲੇ ਆਪਣੇ ਪ੍ਰੋਬਲਮਸ ਦੱਸਣ ਆਈ ਹੈਗੀ ਹਾਂ।
ਅੱਛਾ, ਕੀ ਸਮੱਸਿਆ ਵੈਸੇ ਤੁਹਾਨੂੰ?
ਮੈਨੂੰ ਫੂਡ ਪਾਈਪ ਦੀ ਪ੍ਰੋਬਲਮ ਹੈ ਅਤੇ ਬਾਡੀ 'ਚ ਬਹੁਤ ਪ੍ਰੋਬਲਮ ਹੈ। ਆਫਟਰ ਮੈਨੋਪੋਜ਼ ਇੱਕ ਲੇਡੀ ਨੂੰ ਬਹੁਤ ਪ੍ਰੋਬਲਮ ਹੁੰਦੀ ਹੈ ਅਤੇ ਉਸ ਵਿੱਚ ਗੱਲਬਾਤ ਕਰਨੀ ਹੈਗੀ ਹੈ, ਰਾਏ ਲੈਣੀ ਹੈਗੀ ਹੈ ਇਹਨਾਂ ਦੀ।
ਜੀ। ਸੋ ਸਰ, ਤੁਸੀਂ ਕਿੱਥੋਂ ਆਏ ਹੋ? ਪਹਿਲੀ ਵਾਰ ਆਏ ਹੋ ਕਿ ਇਹਨਾਂ ਦੇ ਨਾਲ ਹੀ ਆਏ? ਅੱਛਾ ਮੈਮ, ਤੁਸੀਂ ਪਹਿਲੀ ਵਾਰ ਆਏ ਹੋ ਕਿ ਆਉਂਦੇ ਰਹਿੰਦੇ ਹੋ?
ਦੂਜੀ ਵਾਰ ਆਏ।
ਅੱਛਾ, ਸੋ ਪਹਿਲੀ ਵਾਰ ਕਦੋਂ ਆਏ ਸੀ ਔਰ ਕਿੰਨਾ ਕੁ ਫਰਕ ਹੈ ਉਦੋਂ ਤੋਂ ਹੁਣ ਤੱਕ?
ਤਿੰਨ ਅਪ੍ਰੈਲ ਨੂੰ ਆਏ ਸੀ ਪਹਿਲੀ ਵਾਰ ਜੀ ਅਸੀਂ। ਫਰਕ ਬਹੁਤ ਜ਼ਿਆਦਾ ਜੀ ਪਹਿਲਾਂ ਨਾਲੋਂ।
ਹਾਂਜੀ, ਸਕਿਨ ਪ੍ਰੋਬਲਮ ਸੀ ਮੈਨੂੰ ਜੀ।
ਅੱਛਾ ਜੀ।
ਹਾਂਜੀ, ਪਹਿਲਾਂ ਅੰਗਰੇਜ਼ੀ ਦਵਾਈ ਖਾਧੀ ਸੀ ਦੋ ਸਾਲ, ਉਹਦੇ ਨਾਲ ਫਰਕ ਨਹੀਂ ਪਿਆ ਬਿਲਕੁਲ ਵੀ। ਹੁਣ ਇੱਥੋਂ ਫਰਕ ਆ ਕਾਫੀ ਪਹਿਲਾਂ।
ਮਤਲਬ ਦਸ ਪੰਦਰਾਂ ਦਿਨ ਦਵਾਈ ਖਾ ਕੇ ਤੁਹਾਨੂੰ ਫਰਕ ਪੈ ਗਿਆ?
ਹਾਂਜੀ, ਪੰਦਰਾਂ ਦਿਨ ਖਾ ਕੇ, ਹਾਂਜੀ।
ਬਾਪੂ ਜੀ, ਤੁਸੀਂ ਕਿੱਥੋਂ ਆਏ ਹੋ?
ਮੈਂ ਅਮਰਗੜ੍ਹ ਅਮਰਗੜ੍ਹ ਤੋਂ।
ਅੱਛਾ ਜੀ, ਅ, ਪਹਿਲੀ ਵਾਰ ਆਏ ਹੋ ਕਿ ਆਉਂਦੇ ਰਹੇ?
ਪਹਿਲੀ ਵਾਰ।
ਅੱਛਾ, ਤ- ਤੁਸੀਂ ਕਿੱਥੋਂ ਨਾਮ ਸੁਣਿਆ ਸੀ ਡਾਕਟਰ ਭੁੱਲਰ ਦਾ?
YouTube ਤੇ ਸੁਣੀ ਸੀ।
ਅੱਛਾ।
YouTube ਤੇ ਸੁਣਿਆ।
ਕੀ ਸਮੱਸਿਆ ਤੁਹਾਨੂੰ?
ਬਸ ਦਰਦ ਜਿਹਾ ਹੁੰਦਾ ਨਾ ਪੇਟ 'ਚ।
ਬਸ ਪਿੱਠ 'ਚ ਦਰਦ। ਸੋ ਪੇਸ਼ੈਂਟ ਜਿਹੜੇ ਨੇ, ਕੋਈ ਕਹਿ ਰਿਹਾ ਅਸੀਂ ਪਹਿਲੀ ਵਾਰ ਆਏ ਹਾਂ, ਕੋਈ ਕਹਿ ਰਹੇ ਨੇ ਕਿ ਅਸੀਂ ਪੰਦਰਾਂ ਦਿਨ ਪਹਿਲਾਂ ਆਏ ਸੀ ਤੇ ਸਾਨੂੰ ਕਾਫੀ ਫਰਕ ਜਿਹੜਾ ਹੈ ਮਹਿਸੂਸ ਹੋਇਆ। ਹੋਰ ਵੀ ਪੇਸ਼ੈਂਟਸ ਦੇ ਨਾਲ ਇਸੇ ਤਰੀਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਿੱਥੋਂ ਆਏ ਹੋ?
ਅਸੀਂ ਪੇਵੇ ਤੋਂ ਆਏ ਹਾਂ ਜੀ।
ਅੱਛਾ, ਤੁਸੀਂ ਕਿੰਨੀ ਵਾਰ ਆਏ ਹੋ ਇੱਥੇ?
ਮੈਂ ਦੂਸਰੀ ਵਾਰੀ ਆਈ ਹਾਂ ਹੁਣ।
ਅੱਛਾ, ਤੇ ਤੁਹਾਨੂੰ ਕੀ ਸਮੱਸਿਆ ਸੀ ਔਰ ਹੁਣ ਕਾਫੀ ਫਰਕ ਹੈ ਤੁਹਾਨੂੰ ਜਾਂ ਕਿਵੇਂ?
ਹਾਂਜੀ, ਮੈਨੂੰ ਮਾਈਗ੍ਰੇਨ ਹੈ ਤੇ ਮੈਨੂੰ ਹਾਰਮੋਨਸ ਦਿੱਕਤ ਹੈ ਕਾਫੀ ਸੀ ਪਹਿਲਾਂ, ਹੁਣ ਪਹਿਲਾਂ ਨਾਲ ਫਰਕ ਹੈ ਥੋੜ੍ਹਾ, ਪਰ ਜ਼ਿਆਦਾ ਨਹੀਂ ਹੈ, ਥੋੜ੍ਹਾ ਹੈ।
ਹੂੰ।
ਵੈਸੇ ਮੇਰੇ ਹਸਬੈਂਡ ਪਹਿਲਾਂ ਇੱਥੋਂ ਹੀ ਠੀਕ ਹੋਏ ਸੀਗੇ, ਉਦੋਂ ਇਹਨਾਂ ਦਾ ਮੋਗੇ ਸੀਗਾ ਹੋਸਪਿਟਲ।
ਅੱਛਾ।
ਹਾਂਜੀ, ਮੋਗੇ ਤੋਂ ਅਸੀਂ ਦਵਾਈ ਲੈਂਦੇ ਰਹੇ ਸੀ, ਉਦੋਂ ਐਨ ਬਿਲਕੁਲ ਠੀਕ ਹੋ ਗਏ ਸੀ ਉਹ। ਉਹਨਾਂ ਨੂੰ ਹਾਰਟ ਦੀ ਦਿੱਕਤ ਸੀ ਪਹਿਲਾਂ।
ਅੱਛਾ ਜੀ।
ਹਾਂਜੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਦਵਾਈ ਲੈਂਦੇ ਆ?
ਮੈਨੂੰ ਇੱਥੇ ਐਰਕੀ ਮੈਂ ਦੂਸਰੀ ਵਾਰੀ ਆਈ ਹਾਂ, ਮਹੀਨਾ ਹੋ ਗਿਆ ਯਾਨੀ ਕਿ ਮੈਨੂੰ।
ਅੱਛਾ, ਡਾਕਟਰ ਭੁੱਲਰ ਦੀ ਦਵਾਈ ਬਾਕੀਆਂ ਨਾਲੋਂ ਅਲੱਗ ਕਿਵੇਂ ਲੱਗੀ ਤੁਹਾਨੂੰ ਬਾਕੀ ਡਾਕਟਰਸ ਨਾਲੋਂ? ਦੂਜਿਆਂ ਕੋਲ ਵੀ ਗਏ ਹੋਵੋਗੇ ਤੁਸੀਂ?
ਹਾਂਜੀ, ਉਹਨਾਂ ਕੋਲ ਵੀ ਗਏ ਆ। ਦੇਖੋ, ਇਹ ਦਵਾਈ ਖਾਣੀ ਤਾਂ ਥੋੜ੍ਹੀ ਔਖੀ ਲੱਗਦੀ ਆ, ਪਰ ਇਹ ਆ ਵੀ ਇਹ ਦੁੱਖ ਜੜੋਂ ਜਾਂਦਾ।
ਹੂੰ।
ਜਿਵੇਂ ਹੁਣ ਮੇਰੇ ਹਸਬੈਂਡ ਪਹਿਲਾਂ ਸੀਗੇ ਬਿਮਾਰ, ਉਹਨਾਂ ਨੇ ਇੱਥੋਂ ਤਿੰਨ ਮਹੀਨੇ ਹੀ ਦਵਾਈ ਖਾਧੀ, ਉਸ ਤੋਂ ਬਾਅਦ 'ਚੋਂ ਪੰਜ ਛੇ ਸਾਲ ਹੋ ਗਏ ਨੇ ਇਸ ਗੱਲ ਨੂੰ, ਉਸ ਤੋਂ ਬਾਅਦ 'ਚੋਂ ਕਦੇ ਕਿਸੇ ਵੀ ਦਵਾਈ ਦੀ ਲੋੜ ਨਹੀਂ ਪਈ ਹੈਗੀ।
ਹੂੰ। ਹੂੰ। ਹੂੰ, ਜੜੋਂ ਖਤਮ ਹੋ ਗਈ ਬਿਮਾਰੀ।
ਹਾਂਜੀ, ਬਿਲਕੁਲ ਐਨ ਠੀਕ ਨੇ। ਕੋਈ ਉਹਨਾਂ ਨੇ ਕਿਸੇ ਹੋਸਪਿਟਲ 'ਚ ਦੁਬਾਰਾ ਜਾ ਕੇ ਨਹੀਂ ਦੇਖਿਆ, ਕੋਈ ਮੈਡੀਸਿਨ ਵਗੈਰਾ ਕੁਛ ਨਹੀਂ ਲੈ ਕੇ ਦੇਖਿਆ।
ਹੂੰ, ਆਏ ਨੇ ਅੱਜ ਤੁਹਾਡੇ ਨਾਲ?
ਹਾਂਜੀ, ਆਏ ਹੋਏ ਨੇ, ਉਹ ਬਾਹਰ ਬੈਠੇ ਹੋਏ ਨੇ।
ਠੀਕ।
ਹਾਂਜੀ।
ਕਿੰਨੀ ਵਾਰ ਆਏ ਹੋ ਸਰ?
ਹਾਂਜੀ, ਪਹਿਲੀ ਵਾਰੀ ਆਏ।
ਅੱਛਾ, ਕਿਵੇਂ ਪਤਾ ਲੱਗਿਆ ਤੁਹਾਨੂੰ?
ਤੁਹਾਡੇ ਚੈਨਲ ਰਾਹੀਂ ਪਤਾ ਲੱਗਿਆ ਜੀ। ਵੈਸੇ ਡਾਕਟਰ ਭੁੱਲਰ ਟੀ ਵੀ 'ਤੇ ਆਉਂਦੇ ਹੀ ਨੇ ਜੀ, ਫੇਸਬੁੱਕ 'ਤੇ, ਫੋਨ 'ਤੇ, ਹਾਂਜੀ, ਵੀ ਕਾਫੀ ਲੋਕ ਠੀਕ ਹੋ ਰਹੇ ਨੇ।
ਹੂੰ। ਅੱਛਾ ਜੀ। ਕੀ ਸਮੱਸਿਆ ਕੀ ਹੈ ਤੁਹਾਨੂੰ?
ਹਾਂ, ਸ਼ੂਗਰ ਦਾ ਦਿਖਾਣਾ ਜੀ। ਹਾਂਜੀ ਹਾਂਜੀ।
ਅੱਛਾ ਜੀ। ਤੇ ਇਹ ਹੁਣ ਤੁਸੀਂ ਟ੍ਰੀਟਮੈਂਟ ਲੈ ਰਹੇ ਹੋ, ਇਹਦੇ ਨਾਲ ਕੀ ਤੁਹਾਨੂੰ ਮਹਿਸੂਸ ਕੀ ਹੋ ਰਿਹਾ?
ਨਾ, ਹਲਕਾ ਜਿਹਾ ਮਹਿਸੂਸ ਹੋਇਆ ਜੀ। ਪਹਿਲਾਂ ਜਰਾਬਾਂ ਬੂਟ ਪਾਏ ਸੀ, ਪੈਰ ਟੈਟ ਜਿਹੇ ਲੱਗ ਰਹੇ ਸੀ, ਹੁਣ ਸਹੀ ਨੇ।
ਹੁਣ ਸਹੀ ਲੱਗ।
ਹਾਂਜੀ।
ਤੁਸੀਂ ਕਿੱਥੋਂ ਆਏ ਹੋ ਸਰ?
ਮੈਮ, ਮੈਂ ਮੂਨਕ ਤੋਂ ਜੀ।
ਅੱਛਾ, ਤੁਸੀਂ ਪਹਿਲੀ ਵਾਰ ਆਏ ਹੋ ਕਿ ਆਏ ਹੋ ਪਹਿਲਾਂ?
ਮੈਂ ਮਦਰ ਨਾਲ ਆਇਆ ਜੀ ਆਪਣੇ, ਫਸਟ ਟਾਈਮ ਹੀ ਆਇਆ ਜੀ।
ਅੱਛਾ, ਸੋ ਕੀ ਸਮੱਸਿਆ ਕੀ ਸੀ ਉਹਨਾਂ ਨੂੰ?
ਥੋੜ੍ਹਾ ਉਹਨਾਂ ਨੂੰ ਡਾਈਜੈਸਟਿਵ ਸਿਸਟਮ ਦਾ ਇਸ਼ੂ ਆ ਅਤੇ ਪਹਿਲਾਂ ਕਿਤੋਂ ਹੋਰ ਮੈਡੀਸਿਨ ਚੱਲਦੀ ਸੀ, ਪਰ ਇੱਥੇ ਫਸਟ ਟਾਈਮ ਹੀ ਆਏ ਆ, ਰੈਕਮੈਂਡ ਕੀਤਾ ਸੀ ਕਿਸੇ ਨੇ ਅਤੇ ਫਸਟ ਟਾਈਮ ਹੀ ਵਿਜ਼ਿਟ ਕੀਤਾ ਅੱਜ।
ਹੂੰ। ਹੂੰ।
ਸੋ ਬਹੁਤ ਸਾਰੇ ਪੇਸ਼ੈਂਟਸ ਤੁਸੀਂ ਵੇਖ ਸਕਦੇ ਹੋ, ਕਿਉਂਕਿ ਡਾਕਟਰ ਭੁੱਲਰ ਨੇ ਇੱਥੇ ਜਿਹੜਾ ਰਿਸਰਚ ਸੈਂਟਰ ਹੈ ਉਹ ਨਵਾਂ ਨਵਾਂ ਖੋਲ੍ਹਿਆ। ਸੋ ਬਹੁਤ ਸਾਰੇ ਪੇਸ਼ੈਂਟਸ ਕਹਿੰਦੇ ਕਿ ਅਸੀਂ ਪਹਿਲੀ ਵਾਰ ਆਏ ਹਾਂ, ਸਾਨੂੰ ਰਿਕਮੈਂਡ ਕੀਤਾ ਗਿਆ ਹੈ, ਸੁਣ ਕੇ ਆਏ ਹਾਂ ਕਿ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਮਿਲ ਰਿਹਾ ਹੈ, ਇਸੇ ਕਰਕੇ ਉਹ ਵੀ ਆਏ ਨੇ ਸੋ that ਉਹ ਵੀ ਨੈਚੁਰਲ ਤਰੀਕੇ ਨਾਲ ਆਪਣਾ ਇਲਾਜ ਕਰਾ ਸਕਣ। ਬਹੁਤ ਸਾਰੇ ਪੇਸ਼ੈਂਟ ਤੁਸੀਂ ਦੇਖਿਆ, ਉਹਨਾਂ ਦਾ ਕਹਿਣਾ ਹੈ ਕਿ ਥੋੜ੍ਹਾ ਸਮਾਂ ਲੱਗਦਾ, ਦਵਾਈ ਖਾਣੀ ਔਖੀ ਲੱਗਦੀ ਹੈ, ਪਰ ਜੜ੍ਹੋਂ ਖਤਮ ਹੋ ਜਾਂਦੀ ਹੈ ਬਿਮਾਰੀ। ਕੁਝ ਹੋਰ ਪੇਸ਼ੈਂਟਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸਰ, ਪਹਿਲੀ ਵਾਰ ਆਏ ਹੋ, ਕਿੰਨਵੀਂ ਵਾਰ ਆਏ ਹੋ?
ਮੈਂ ਸ- ਮੇਰੇ ਵੱਲੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੁਹਾਡੇ ਚੈਨਲ ਨੂੰ।
ਜੀ।
ਮੈਂ ਤੀਜੀ ਵਾਰੀ ਆ ਰਿਹਾ ਹਾਂ।
ਅੱਛਾ ਜੀ। ਸੋ ਕੀ ਸਮੱਸਿਆ ਕੀ ਸੀ ਔਰ?
ਨੀ ਪ੍ਰੋਬਲਮ, ਗੋਡਿਆਂ ਦੀ ਪ੍ਰੋਬਲਮ
ਅੱਛਾ, ਹੁਣ ਠੀਕ ਹੈ ਸਮੱਸਿਆ?
ਹੋ ਰਹੇ ਨੇ, ਇੰਪਰੂਵਮੈਂਟ ਹੋ ਰਹੀ ਹੈ, ਵੀਹ ਪੱਚੀ ਪਰਸੈਂਟ ਹੋ ਚੁੱਕੀ ਹੈ।
ਅੱਛਾ, ਬਾਕੀ ਡਾਕਟਰਸ ਕੋਲ ਵੀ ਤੁਸੀਂ ਗਏ ਹੋਵੋਗੇ, ਉਹਨਾਂ ਦੀ ਦਵਾਈ ਤੇ ਡਾਕਟਰ ਭੁੱਲਰ ਦੀ ਦਵਾਈ 'ਚ ਕੀ ਤੁਹਾਨੂੰ ਫਰਕ ਕੀ ਲੱਗਿਆ ਟ੍ਰੀਟਮੈਂਟ 'ਚ?
ਬਹੁਤ ਜ਼ਿਆਦਾ ਫਰਕ ਹੈ, ਕੋਈ ਸਾਈਡ ਇਫੈਕਟ ਨਹੀਂ, ਨੈਚੁਰਲ ਹੈ ਸਾਰੀ ਚੀਜ਼, ਕੋਈ ਕੈਮੀਕਲ ਨਹੀਂ ਹੈ ਇਹਨਾਂ ਦੇ ਵਿੱਚ।
ਹੂੰ।
ਮੇਨ ਚੀਜ਼ ਇਹ ਹੈਗੀ।
ਦਵਾਈ ਖਾਣੀ ਔਖੀ ਲੱਗਦੀ ਤੁਹਾਨੂੰ?
ਰੂਟੀਨ ਥੋੜ੍ਹਾ ਜਿਹਾ ਬਣਾਉਣਾ ਪੈਂਦਾ ਤੇ ਕਿਉਂਕਿ ਗਿਣਤੀ ਵੱਧ ਆ ਤੇ ਉਹ ਬਣਾ ਕੇ ਰੱਖਣਾ ਪੈਂਦਾ।
ਹੂੰ। ਹੂੰ।
ਬਾਕੀ ਠੀਕ ਹੈ, ਕੋਈ ਖਾਣੀ ਕੋਈ ਔਖੀ ਨਹੀਂ।
ਖਾਣੀ ਔਖੀ।
ਹਾਂ ਹਾਂਜੀ ਹਾਂਜੀ।
ਸੋ ਤੁਸੀਂ ਦੇਖਿਆ, ਨੀ ਪ੍ਰੋਬਲਮ ਸੀ ਕਹਿ ਰਹੇ ਨੇ, ਦਵਾਈ ਖਾਣੀ ਕਹਿੰਦੇ ਔਖੀ ਨਹੀਂ, ਪਰ ਰੂਟੀਨ ਬਣਾਉਣਾ ਪੈਂਦਾ ਹੈ ਔਰ ਬਾਕੀ ਡਾਕਟਰਸ ਦੇ ਨਾਲੋਂ ਕਾਫੀ ਫਰਕ ਹੈ। ਹੋਰ ਵੀ ਪੇਸ਼ੈਂਟਸ ਨਾਲ ਗੱਲ ਕਰਾਂਗੇ। ਅੱਛਾ, ਕੀ ਸਮੱਸਿਆ ਸੀ?
ਮੈਨੂੰ ਥਾਇਰਾਇਡ ਦੀ ਆ, ਅਲਰਜੀ ਆ ਅਤੇ ਹਾਰਟ 'ਚ ਵੀ ਪ੍ਰੋਬਲਮ ਹੈ।
ਅੱਛਾ। ਅੱਛਾ, ਤੇ ਹੁਣ ਕਿਵੇਂ ਹੈ?
ਮੈਨੂੰ ਫਰਕ ਲੱਗਦਾ, ਮੈਨੂੰ ਦੋ ਮਹੀਨੇ ਹੋ ਗਏ ਦਵਾਈ ਖਾਂਦੇ ਨੂੰ, ਮੈਨੂੰ ਬਹੁਤ ਫਰਕ ਆ।
ਅੱਛਾ, ਕਿੰਨਵੀਂ ਵਾਰ ਆ ਚੁੱਕੇ ਹੋ ਤੁਸੀਂ ਇੱਥੇ?
ਮੈਂ ਚੌਥੀ ਵਾਰ ਆਈ ਹਾਂ।
ਅੱਛਾ, ਤੇ ਕਿੱਥੋਂ ਆਏ ਹੋ?
ਮੈਂ ਜਗਾਧਰੀ ਯਮੁਨਾ ਨਗਰ ਤੋਂ।
ਯਮੁਨਾ ਨਗਰ ਤੋਂ ਤੁਸੀਂ, ਉੱਥੇ ਡਾਕਟਰਸ ਨਹੀਂ ਸੀ?
ਨਹੀਂ, ਮੈਂ ਪਹਿਲਾਂ ਵੀ ਮੋਗੇ ਤੋਂ ਡਾਕਟਰ ਸਾਹਿਬ ਤੋਂ ਦਵਾਈ ਖਾਧੀ ਆ। ਪਹਿਲਾਂ ਮੈਂ ਚੰਡੀਗੜ੍ਹ ਰਹਿੰਦੀ ਸੀ, ਮੋਗੇ ਤੋਂ ਦਵਾਈ ਖਾਧੀ ਆ, ਮੈਨੂੰ ਆਰਾਮ ਆ ਗਿਆ ਸੀਗਾ। ਹੁਣ ਮੈਂ ਫੇਰ ਇਹਨਾਂ ਤੋਂ ਦਵਾਈ ਲੈਣ ਆਈ ਹਾਂ।
ਅੱਛਾ, ਕਿੰਨੇ ਕੁ ਔਖੇ ਲੱਗਦੇ ਦਵਾਈ ਖਾਣੀ ਔਰ ਬਾਕੀ ਡਾਕਟਰਾਂ ਦੀ ਦਵਾਈ ਨਾਲੋਂ ਕੀ ਫਰਕ ਮਹਿਸੂਸ ਹੋਇਆ ਤੁਹਾਨੂੰ?
ਨਹੀਂ, ਔਖੀ ਤਾਂ ਹੈ ਨਹੀਂ, ਆਪਣੀ ਜ਼ਿੰਦਗੀ ਵਾਸਤੇ, ਆਪਣੀ ਸਿਹਤ ਵਾਸਤੇ ਸਾਰਾ ਕੁਛ ਕਰਨਾ ਪੈਂਦਾ।
ਹੂੰ।
ਜੇ ਆਪਾਂ ਨੂੰ ਆਪਣੀ ਸਿਹਤ ਚਾਹੀਦੀ ਹੈ ਤਾਂ ਆਪਾਂ ਔਖੀ ਸੌਖੀ ਸਾਰੀ ਲੈ ਆਵਾਂਗੇ।
ਜੀ।
ਠੀਕ ਹੈ ਨਾ?
ਤੇ ਬਾਕੀ ਡਾਕਟਰਸ ਦੇ ਕੋਲ ਵੀ ਤੁਸੀਂ ਗਏ ਹੋਵੋਗੇ?
ਮੈਂ ਚੰਡੀਗੜ੍ਹ ਪੀ ਜੀ ਆਈ ਤੋਂ ਸੋਲਾਂ 'ਚੋਂ ਬਹੁਤ ਦਵਾਈ ਖਾਧੀ ਆ।
ਅੱਛਾ ਜੀ।
ਹਾਂ, ਬਹੁਤ ਸਾਲ ਹੋ ਗਏ ਦਵਾਈ ਖਾਂਦੀ ਨੂੰ, ਪਰ ਇਹਨਾਂ ਦੀ ਦਵਾਈ ਮੈਨੂੰ ਬਹੁਤ ਫਿੱਟ ਪੈਂਦੀ ਆ।
ਅੱਛਾ, ਬਾਕੀਆਂ ਨੂੰ ਵੀ ਰეკਮੈਂਡ ਕਰਦੇ ਹੋ ਕਿ ਭਾਈ ਆਉਣਾ ਚਾਹੀਦਾ ਇੱਥੇ, ਦਵਾਈ ਲੈਣੀ ਚਾਹੀਦੀ?
ਹਾਂਜੀ, ਮੈਂ ਕਹਿੰਦੀ ਹਾਂ ਸਾਰਿਆਂ ਨੂੰ ਆਪਣੀ ਸਿਹਤ ਵਾਸਤੇ ਆਉਣਾ ਚਾਹੀਦਾ।
ਅੱਛਾ, ਖਾਣ ਪੀਣ 'ਚ ਕੀ ਬਦਲਾਅ ਦੱਸਦੇ ਨੇ ਕਿ ਕੀ ਨਹੀਂ ਖਾਣਾ ਚਾਹੀਦਾ?
ਖਾਣ ਪੀਣ 'ਚ ਦੁੱਧ ਦੀਆਂ ਸਾਰੀਆਂ ਚੀਜ਼ਾਂ ਬੰਦ ਨੇ। ਦੁੱਧ ਤੋਂ ਚਾਹ, ਦੁੱਧ ਸਾਰਾ, ਦਹੀਂ, ਲੱਸੀ ਸਭ ਕੁਛ ਬੰਦ ਕਰਦੇ ਨੇ।
ਹੂੰ। ਫਿਰ ਤੁਹਾਨੂੰ ਔਖਾ ਨਹੀਂ ਲੱਗਦਾ, ਲੱਸੀ ਵੀ ਬੰਦ, ਦਹੀਂ ਵੀ ਬੰਦ?
ਨਹੀਂ ਨਹੀਂ, ਔਖਾ ਨਹੀਂ ਲੱਗਦਾ।
ਠੀਕ ਹੈ,
ਆਪਣੀ ਸਿਹਤ ਵਾਸਤੇ ਸਾਰਾ ਕੁਛ ਕਰਨਾ ਪੈਂਦਾ।
ਸ਼ੁਕਰੀਆ।
Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੇ ਅੱਜ ਇੱਕ ਵਾਰ ਫਿਰ ਤੋਂ ਅਸੀਂ ਮੁਲਾਕਾਤ ਕਰਾਂਗੇ international awardee natural health guru doctor Varinder Singh Bhullar ਹਰਾਂ ਦੇ ਨਾਲ। ਤੁਸੀਂ ਹੁਣੇ ਹੁਣੇ ਵੇਖ ਕੇ ਹਟੇ ਹੋ ਕਿ ਪਟਿਆਲਾ ਦੇ ਵਿੱਚ ਜਿਹੜਾ ਇਹਨਾਂ ਦਾ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਦਾ ਰਿਸਰਚ ਸੈਂਟਰ ਹੈ, ਉੱਥੇ ਕਿਵੇਂ ਪੇਸ਼ੈਂਟਸ ਇੱਕ ਤੋਂ ਬਾਅਦ ਇੱਕ ਆ ਰਹੇ ਨੇ, ਰੁਕਣ ਦਾ ਨਾਮ ਨਹੀਂ ਲੈ ਰਹੇ ਔਰ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਿੰਨੀ ਜਲਦੀ ਆਰਾਮ ਮਿਲ ਰਿਹਾ ਹੈ। ਡਾਕਟਰ ਭੁੱਲਰ ਦੇ ਨੁਸਖੇ ਨੇ ਜਿਹੜੇ, ਜੋ ਵੀ ਟ੍ਰੀਟਮੈਂਟ ਕਰਦੇ ਨੇ, ਉਹਦੇ ਨਾਲ ਫਟਾਫਟ ਕਿਉਰ ਹੋ ਰਹੇ ਨੇ ਲੋਕ। ਸੋ ਨੈਚੁਰਲ ਲਾਈਫ ਦੇ ਨਾਲ ਵੀ ਜੁੜਦੇ ਜਾ ਰਹੇ ਨੇ। ਹੁਣ ਮਹੀਨਾ ਹੈ ਵਿਸਾਖ ਦਾ। ਅਪ੍ਰੈਲ ਦੇ ਮਹੀਨੇ ਦੇ ਵਿੱਚ ਮੌਸਮ ਬਦਲਦਾ ਹੈ, ਕਣਕ ਦੀ ਵਾਢੀ ਹੁੰਦੀ ਹੈ, ਬਹੁਤ ਸਾਰੇ ਤੱਤ ਹਵਾ ਦੇ ਵਿੱਚ ਹੁੰਦੇ ਨੇ, ਜਿਸ ਤੋਂ ਲੋਕਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਵੀ ਹੁੰਦੀਆਂ ਨੇ। ਇਹੀ ਉਹ ਮੌਸਮ ਹੈ ਜਦੋਂ ਗਰਮੀ ਆਉਣੀ ਸ਼ੁਰੂ ਹੋ ਜਾਂਦੀ ਹੈ ਔਰ ਇਸ ਮੌਸਮ ਦੇ ਵਿੱਚ ਕਿਸ ਤਰੀਕੇ ਨਾਲ ਅਸੀਂ ਆਪਣਾ ਧਿਆਨ ਰੱਖਣਾ ਹੈ, ਇਸ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ ਡਾਕਟਰ ਵਰਿੰਦਰ ਸਿੰਘ ਭੁੱਲਰ ਹਰਾਂ ਦੇ ਨਾਲ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੀ, D five Punjabi ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਭੁੱਲਰ ਸਾਹਿਬ, ਜ਼ਿਕਰ ਕਰਾਂਗੇ ਵਿਸਾਖ ਦੇ ਮਹੀਨੇ ਦਾ। ਤੁਸੀਂ ਆਫ ਕੈਮਰਾ ਵੀ ਦੱਸ ਰਹੇ ਸੀ ਕਿ ਵਿਸਾਖ ਦੇ ਮਹੀਨੇ ਵਿੱਚ ਆਪਣੇ ਆਪ ਨੂੰ ਕਿਉਰ ਕਰਨ ਲਈ, ਆਪਦਾ ਧਿਆਨ ਰੱਖਣ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਹੁੰਦੀ ਹੈ।
ਜੀ, ਵਿਸਾਖ ਦਾ ਮਹੀਨਾ ਦੇਸੀ ਮਹੀਨੇ ਦਾ ਦੂਸਰਾ ਮਹੀਨਾ ਹੁੰਦਾ ਹੈ ਔਰ ਜਿੰਨੇ ਵੀ ਦੇਸੀ ਮਹੀਨੇ ਬਣਾਏ ਗਏ ਨੇ, according to natural health science ਦੇ ਮੁਤਾਬਕ ਨੇ।
ਹੂੰ ਜੀ
ਇਹ ਮਹੀਨੇ ਸਾਨੂੰ ਸੰਦੇਸ਼ ਦਿੰਦੇ ਨੇ ਕਿ ਨੇਚਰ ਇਸ ਮਹੀਨੇ ਦੇ ਵਿੱਚ ਕਿਸ ਤਰ੍ਹਾਂ ਦੀ ਹੈ, ਨੇਚਰ ਦਾ ਮਾਹੌਲ, ਮੂਡ, ਉਹਦਾ ਕਲਾਈਮੇਟ ਕਿਸ ਤਰ੍ਹਾਂ ਦਾ ਹੈ।
ਹੂੰ
ਸੋ ਵਿਸਾਖ ਦਾ ਮਹੀਨਾ ਇੱਕ ਡਰਾਈ ਮੰਥ ਹੈ। ਡਰਾਈ ਮਹੀਨੇ ਦੇ ਵਿੱਚ ਹਵਾ ਖੁਸ਼ਕ ਹੋ ਜਾਂਦੀ ਹੈ, ਹਵਾ ਦੇ ਵਿੱਚ ਬੈਕਟੀਰੀਆ, ਵਾਇਰਸਸ ਦੇ ਕਾਫੀ ਬਦਲਾਵ ਆ ਜਾਂਦੇ ਨੇ। ਸਰਦੀਆਂ ਦਾ ਬੈਕਟੀਰੀਆ, ਵਾਇਰਸਸ ਜਾ ਜਾ ਚੁੱਕਿਆ ਹੁੰਦਾ ਹੈ, ਗਰਮੀਆਂ ਵਾਲਾ ਆ ਚੁੱਕਿਆ ਹੁੰਦਾ ਹੈ ਔਰ ਇਸ ਮੌਕੇ ਤੇ ਜਦੋਂ ਕਿ ਹਵਾ ਦੇ ਵਿੱਚ ਖੁਸ਼ਕਪਨ ਹੈ ਤਾਂ ਨੈਚੁਰਲੀ ਸਾਡੀ ਸਕਿਨ ਵੀ ਡਰਾਈ ਹੋਣ ਲੱਗ ਪੈਂਦੀ ਹੈ, ਸਾਡਾ ਮੂੰਹ ਵੀ ਸੁੱਕਣ ਲੱਗ ਪੈਂਦਾ ਹੈ, ਸਾਡੀ ਆਂਤੜੀਆਂ ਦੇ ਬੈਕਟੀਰੀਆਜ਼ ਦੇ ਵਿੱਚ ਵੀ ਬਦਲਾਅ ਹੋਣਾ ਸ਼ੁਰੂ ਹੋ ਜਾਂਦਾ ਹੈ।
ਹੂੰ
ਸੋ ਇਸ ਨੇਚਰ ਦੇ ਇਸ ਨਿਯਮ ਨੂੰ ਅਸੀਂ ਇਸ ਮਹੀਨੇ ਦੇ ਮੁਤਾਬਕ ਅਗਰ ਸਮਝ ਕੇ ਚੱਲਦੇ ਹਾਂ ਤਾਂ ਬਹੁਤ ਤਰ੍ਹਾਂ ਦੇ ਰੋਗ ਜਿਹੜੇ ਕਿ ਇਹ ਕਈਆਂ ਨੂੰ ਇਸ ਮਹੀਨੇ 'ਚ ਲੱਗਣੇ ਸ਼ੁਰੂ ਹੋ ਜਾਂਦੇ ਨੇ, ਉਹਨਾਂ ਦਾ ਬਚਾਅ ਕਰ ਸਕਦੇ ਆ। ਸੋ ਨੈਚੁਰਲ ਹੈਲਥ ਸਾਇੰਸ ਹੈ ਹੀ ਇਸ ਇਸੇ ਕਰਕੇ ਹੈ ਔਰ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਦੁਆਰਾ ਇਹਦਾ ਪ੍ਰਚਾਰ ਪ੍ਰਸਾਰ ਇਸੇ ਕਰਕੇ ਕੀਤਾ ਜਾ ਰਿਹਾ ਕਿ ਇਨਸਾਨ ਦੁਆਰਾ, ਕੁਦਰਤ ਦੁਆਰਾ ਬਣਿਆ ਹੋਇਆ ਇਨਸਾਨ ਕੁਦਰਤ ਦੇ ਹੀ ਨਿਯਮ ਨੂੰ ਸਮਝਣਾ ਤੇ ਉਹਨੂੰ ਇੰਪਲੀਮੈਂਟ ਕਰਨਾ ਸ਼ੁਰੂ ਕਰ ਦੇਵੇ।
ਡਾਕਟਰ ਸਾਹਿਬ, ਵਿਸਾਖ ਦੇ ਮਹੀਨੇ ਦਾ ਤੁਸੀਂ ਜ਼ਿਕਰ ਕੀਤਾ ਹੈ, ਕਿਹੜੀਆਂ ਸਮੱਸਿਆਵਾਂ ਵੱਲ ਧਿਆਨ ਦੇਣ ਦੀ ਲੋੜ ਹੈ ਤੇ ਹੱਲ ਕੀ ਨੇ ਫਿਰ ਉਹਨਾਂ ਦੇ?
ਦੇਖੋ, ਵਿਸਾਖ ਦੇ ਮਹੀਨੇ 'ਚ ਮੈਮ ਸਭ ਤੋਂ ਵੱਡੀ ਚੀਜ਼ ਕੀ ਹੈਗੀ ਹੈ ਕਿ ਇਸ ਮਹੀਨੇ ਦੇ ਵਿੱਚ, ਕਿਉਂਕਿ ਤੁਹਾਨੂੰ ਦੱਸਿਆ ਕਿ ਖੁਸ਼ਕ ਹੈ, ਇਸ ਮਹੀਨੇ ਦੇ ਵਿੱਚ ਜਿਹੜੇ ਤੇਲ ਵਾਲੀਆਂ ਚੀਜ਼ਾਂ ਨੇ ਚਾਹੇ ਉਹ ਤੁਸੀਂ ਤੜਕਾ ਕੁਕਿੰਗ 'ਚ ਯੂਜ਼ ਕਰ ਰਹੇ ਹੋ, ਤੜਕਾ ਲਗਾਉਣ ਦੇ ਰੂਪ 'ਚ, ਚਾਹੇ ਬਾਡੀ ਤੇ ਅਪਲਾਈ ਕਰ ਰਹੇ ਹੋ, ਇਸ ਮਹੀਨੇ 'ਚ ਉਹਨੂੰ ਅਵੋਇਡ ਕਰਨਾ ਹੁੰਦਾ ਕਿਉਂਕਿ ਇਹਦੇ ਨਾਲ ਡੀਹਾਈਡਰੇਸ਼ਨ ਬਾਡੀ 'ਚ ਵੱਧਦੀ ਹੈ।
ਜੀ,
ਇਸੇ ਕਰਕੇ ਤਲੀ ਤੇ ਸੜੀ ਹੋਈ ਚੀਜ਼ ਨੂੰ ਵੀ ਇਸ ਮਹੀਨੇ 'ਚ ਅਵੋਇਡ ਕਰਨ ਲਈ ਕਿਹਾ ਗਿਆ ਅਕੋਰਡਿੰਗ ਟੂ ਨੈਚੁਰਲ ਸਾਇੰਸ। ਤਾਂ ਵਿਸਾਖ ਦੇ ਮਹੀਨੇ ਦੇ ਵਿੱਚ ਅਗਰ ਡੀਹਾਈਡਰੇਸ਼ਨ ਵਧੇਗੀ, ਤੁਹਾਡੇ ਅੰਦਰ ਪਾਣੀ ਪਾਣੀ ਦੀ ਮਾਤਰਾ ਘਟੇਗੀ। ਹੁਣ ਇੱਕ ਤਾਂ ਪਾਣੀ ਹੋਏਗਾ ਜੋ ਅਸੀਂ ਨਾਰਮਲ ਪੀਂਦੇ ਹੈਗੇ ਆ, ਬਾਡੀ ਦੇ ਆਰਗਨਸ ਨੂੰ ਨਿਊਟ੍ਰੀਸ਼ਨ ਵਾਟਰ ਦੀ ਜ਼ਰੂਰਤ ਪੈਂਦੀ ਆ, ਜਿਸ 'ਚ ਬਹੁਤ ਸਾਰੇ ਮਿਨਰਲਸ ਚਾਹੀਦੇ ਹੁੰਦੇ ਆ, ਤਾਂ ਉਹ ਵੀ ਘਟ ਜਾਂਦੇ ਨੇ।
ਜੀ।
ਔਰ ਔਰ ਉਹ ਮਿਨਰਲਸ ਦਾ ਬਹੁਤ ਵੱਡਾ ਰੋਲ ਹੁੰਦਾ ਤੁਹਾਡੀ ਆਂਤੜੀਆਂ, ਜਿਹੜੀ ਇੱਕ ਵਾਈਟਲ ਆਰਗਨ ਹੈ ਸਾਡੀ ਬਾਡੀ ਦਾ, ਤੋਂ ਲੈ ਕੇ ਤੁਹਾਡੇ ਹਾਰਟ, ਤੁਹਾਡੀ ਚਮੜੀ, ਤੁਹਾਡੇ ਲੀਵਰ, ਤੁਹਾਡੀ ਕਿਡਨੀ, ਤੁਹਾਡਾ ਬ੍ਰੇਨ, ਤੁਹਾਡਾ ਰੀਪਰੋਡਕਟਿਵ ਆਰਗਨਸ, ਤੁਹਾਡੇ ਤੁਹਾਡੇ ਬਾਡੀ ਦੇ ਉਹ ਸਾਰੇ ਦੇ ਸਾਰੇ ਵਰਕ ਜਿਹੜੇ ਨੇ, ਉਹ ਨਿਊਟ੍ਰੀਸ਼ਨ ਵਾਟਰ ਨਾਲ ਜੁੜੇ ਹੁੰਦੇ ਨੇ, ਜਿਹੜੇ ਬਹੁਤ ਜ਼ਰੂਰੀ ਹੁੰਦੇ ਨੇ।
ਹੂੰ ਜੀ।
ਤਾਂ ਅਗਰ ਇਸ ਮਹੀਨੇ ਦੇ ਅੰਦਰ ਤੁਸੀਂ ਇਸ ਚੀਜ਼ ਦਾ ਪਾਣੀ ਦਾ ਖਿਆਲ ਨਹੀਂ ਕਰੋ ਕਰੋਗੇ ਤਾਂ ਸਾਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ, ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ। ਉਦਾਹਰਨ ਦੇ ਤੌਰ ਤੇ ਅਕਸਰ ਲੋਕਾਂ ਨੂੰ ਇਸ ਮਹੀਨੇ 'ਚ ਡਾਇਰੀਆ ਹੋ ਜਾਇਆ ਕਰਦਾ ਹੈ, ਅਕਸਰ ਇਹ ਲੋਕਾਂ ਨੂੰ ਇਸ ਮਹੀਨੇ 'ਚ ਵੋਮਟਿੰਗ ਦੀ ਪ੍ਰੋਬਲਮ ਹੋ ਜਾਂਦੀ ਹੈ।
ਹੂੰ ਬਿਲਕੁਲ।
ਅਕਸਰ ਇਸ ਮਹੀਨੇ 'ਚ ਲੋਕ, ਜਿਹਨੂੰ ਆਪਾਂ ਕਹਿ ਦਿੰਦੇ ਜੀ ਬੰਦੇ ਨੂੰ ਇੰਨੀਆਂ ਵੋਮਟਿੰਗਸ ਔਰ ਉਹਨੂੰ ਇੰਨੀਆਂ ਪੋਟੀਆਂ ਆਈਆਂ ਕਿ ਉਹ ਉਹਦਾ ਪਾਣੀ ਖਤਮ ਹੋ ਗਿਆ, ਠੀਕ ਹੈ, ਉਹਨੂੰ ਲੂਜ਼ ਮੋਸ਼ਨ ਦੀ ਤੇਜ਼ੀ ਨਾਲ, ਤਾਂ ਉਹ ਇਹ ਉਹ ਇਹੀ ਮਹੀਨਾ ਜੀ ਇਸ ਜਿਸ ਮਹੀਨੇ ਜ਼ਿਆਦਾ ਡਿਸਟਰਬੈਂਸ ਪੈਦਾ ਹੁੰਦੀ ਹੈ।
ਹੂੰ ਹੂੰ
ਉਹਦਾ ਕਾਰਨ ਇਹੀ ਹੁੰਦਾ ਕਿ ਗਿਆਨ ਦੀ ਕਮੀ ਹੋਣ ਕਰਕੇ ਜਦੋਂ ਅਸੀਂ ਮੋਸਟਲੀ ਇਸ ਮਹੀਨੇ ਦੇ ਉਲਟ ਵਾਲੀ ਵਸਤੂ ਕੋਈ ਬਾਡੀ ਨੂੰ ਦਿੰਦੇ ਆ, ਤਾਂ ਬਾਡੀ ਦੀ ਨੇਚਰ ਜਿਹੜੀ ਕਿ ਕਲਾਈਮੇਟ ਦੇ ਹਿਸਾਬ ਨਾਲ, ਨੇਚਰ ਦੇ ਹਿਸਾਬ ਨਾਲ ਚੱਲਦੀ ਹੈ, ਉਹ ਫਿਰ ਰਿਵਰਸ ਦੇ ਵਿੱਚ ਉਹਨੂੰ ਆਨਸਰ ਕਰਦੀ ਹੈ ਇੱਕ ਬਿਮਾਰੀ ਔਰ ਡਿਸਆਰਡਰ ਦੇ ਰੂਪ ਦੇ ਵਿੱਚ।
ਹੂੰ ਇੱਕ ਡਾਕਟਰ ਸਾਹਿਬ, ਇਹ ਇਸ ਮਹੀਨੇ ਦੇ ਵਿੱਚ ਸਬਜ਼ੀਆਂ ਨਵੀਆਂ ਵੀ ਆਉਂਦੀਆਂ ਨੇ, ਸਿਆਲ ਵਾਲੀਆਂ ਸਬਜ਼ੀਆਂ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ, ਫਿਰ ਵੀ ਲੋਕ ਨਾ ਸਿਆਲ ਵਾਲੀਆਂ ਸਬਜ਼ੀਆਂ ਦਾ ਖਹਿੜਾ ਨਹੀਂ ਛੱਡਦੇ, ਉਹਦੇ ਤੇ ਵੀ ਜ਼ਰੂਰ ਥੋੜਾ ਜਿਹਾ ਚਾਨਣਾ ਪਾਇਓ।
ਬਿਲਕੁਲ, ਮੈਂ ਹੈਰਾਨ ਹਾਂ ਕਿ ਲੋਕ ਅਪ੍ਰੈਲ 'ਚ ਵੀ ਗੋਭੀ ਨੂੰ ਤੜਕਾ ਲਗਾ ਰਹੇ ਆ ਔਰ ਕੁਝ ਲੋਕ ਅਪ੍ਰੈਲ ਦੇ ਵਿੱਚ ਹੀ ਗਾਜਰ ਵੀ ਖਾ ਰਹੇ ਆ, ਮੂਲੀ ਵੀ ਖਾ ਰਹੇ ਨੇ।
ਹੂੰ
ਸੋ ਇਹ ਅਗਰ ਅਗਰ ਮੈਂ ਗੋਭੀ ਦੀ ਇਕੱਲੀ ਗੱਲ ਕਰਾਂ, ਜਿਸ ਬੰਦੇ ਨੇ ਇਸ ਮਹੀਨੇ 'ਚ ਗੋਭੀ ਦਾ ਸੇਵਨ ਕੀਤਾ ਉਹਨੂੰ ਵਾਈਬਾਦੀ ਹੋਣੀ ਹੋਣੀ ਆ, ਉਹਦੀ ਵਾਤ ਵੀ ਵਿਗੜਦੀ ਹੈ, ਗੈਟਿੰਗ ਉਹਦੀ ਉਹਦੀ ਪਿੱਤ ਵੀ ਵਿਗੜਦੀ ਹੈ, ਤਾਂ ਉਹਦੇ ਨਾਲ ਪੇਟ ਨਾਲ ਸੰਬੰਧਿਤ ਸਮੱਸਿਆਵਾਂ, ਚਮੜੀ ਨਾਲ ਸੰਬੰਧਿਤ ਸਮੱਸਿਆਵਾਂ, ਜੋੜਾਂ ਦਰਦਾਂ ਨਾਲ ਸੰਬੰਧਿਤ ਸਮੱਸਿਆਵਾਂ ਹੋਣਗੀਆਂ ਹੋਣਗੀਆਂ।
ਬਿਲਕੁਲ। ਹੂੰ
ਇਹ ਉਹ ਮਹੀਨਾ ਜਿਸ ਮਹੀਨੇ ਦੇ ਵਿੱਚ ਗਰਮੀ ਦੀ ਸਬਜ਼ੀ ਐਂਟਰ ਕਰਦੀ ਹੈ। ਅਗਰ ਤੁਹਾਡੇ ਕੋਲ ਉਹ ਵੀ ਪ੍ਰੋਪਰ ਮੁਹੱਈਆ ਨਹੀਂ ਹੋ ਰਹੀ ਤਾਂ ਸਭ ਤੋਂ ਬੈਸਟ ਹੈ ਇਸ ਮਹੀਨੇ ਤੁਸੀਂ ਦਹੀਂ ਲੱਸੀ ਦੇ ਨਾਲ ਤੁਸੀਂ ਚਟਨੀ ਰੋਟੀ ਦੇ ਉੱਪਰ ਰੱਖ ਕੇ ਖਾਓ।
ਹੂੰ
ਔਰ ਇਹ ਉਹ ਮਹੀਨਾ ਹੈ ਜਿਸ ਮਹੀਨੇ 'ਚ ਤੁਸੀਂ ਤੇਲ ਬਿਲਕੁਲ ਨਹੀਂ ਵਰਤਣਾ, ਨਾ ਸਬਜ਼ੀ ਦੇ ਵਿੱਚ ਨਾ ਬੋਡੀ ਦੇ ਉੱਪਰ।
ਹੂੰ
ਇਹ ਉਹ ਮਹੀਨਾ ਜਿਸ ਮਹੀਨੇ ਤੁਸੀਂ ਦੇਸੀ ਘਿਓ ਨੂੰ ਯੂਜ਼ ਕਰ ਸਕਦੇ ਹੋ ਸਬਜ਼ੀ ਦੇ ਵਿੱਚ। ਇਹ ਉਹ ਮਹੀਨਾ ਜਿਸ ਜਿਹਦੇ ਵਿੱਚ ਤੁਸੀਂ ਜਿਸ ਮੰਥ ਦੇ ਵਿੱਚ ਦੇਸੀ ਘਿਓ ਦਾ ਤੜਕਾ ਲਗਾ ਸਕਦੇ ਹੋ ਸਬਜ਼ੀਆਂ ਔਰ ਦਾਲਾਂ ਦੇ ਵਿੱਚ।
ਜੀ। ਹੂੰ
ਇਹ ਉਹ ਮਹੀਨਾ ਹੈਗਾ। ਔਰ ਦੂਸਰੀ ਗੱਲ ਹੈਗੀ ਆ, ਵਾਪਸ ਫਿਰ ਮੈਂ ਜ਼ਰੂਰ ਕਹਿਣਾ ਚਾਹੂੰਗਾ, ਇਹ ਉਹ ਮਹੀਨਾ ਜਿਸ ਮਹੀਨੇ ਦੇ ਵਿੱਚ ਤੁਸੀਂ ਪਾਣੀ ਦਾ ਬਹੁਤ ਵੱਡੇ ਲੈਵਲ ਤੇ ਖਿਆਲ ਕਰਨਾ ਹੈ। ਔਰ ਇਹਦੇ ਲਈ ਇੱਕ ਹੋਰ ਬੜੀ ਜ਼ਰੂਰੀ ਬੇਨਤੀ ਵੀ ਮੈਂ ਕਰੂੰਗਾ, ਕਿਉਂਕਿ ਡਰਾਈ ਏਰੀਆ, ਡਰਾਈ ਮੰਥ ਹੈ, ਇਸ ਮਹੀਨੇ ਦੇ ਵਿੱਚ ਬਹੁਤ ਸਾਰੇ ਪਸ਼ੂ ਪੰਛੀ ਜਿਹੜੇ ਪਿਆਸ ਨਾਲ ਮਰ ਜਾਂਦੇ ਨੇ, ਉਹਨਾਂ ਦੀ ਵੈਲਬੀਇੰਗ ਵਾਸਤੇ, ਤੰਦਰੁਸਤੀ ਵਾਸਤੇ, ਕਿਉਂਕਿ ਕੁਦਰਤੀ ਜੀਵ ਨੇ ਤੇ ਉਹ ਕੁਦਰਤ ਦੇ ਬੱਚੇ ਨੇ।
ਜੀ।
ਅਗਰ ਅਸੀਂ ਕੁਦਰਤ ਦੇ ਬੱਚਿਆਂ ਦਾ ਖਿਆਲ ਕਰਾਂਗੇ ਤਾਂ ਕੁਦਰਤ ਡੈਫੀਨਿਟਲੀ ਸਾਡਾ ਖਿਆਲ ਕਰਦੀ ਹੈ। ਉਹਦੇ ਵਾਸਤੇ ਤੁਸੀਂ ਆਪਣੇ ਘਰ ਦੇ ਬਾਹਰ, ਘਰ ਦੀ ਛੱਤ ਦੇ ਉੱਪਰ ਜਾਂ ਕਿਸੇ ਛਾਂ ਦੇ ਥੱਲੇ ਇੱਕ ਮਿੱਟੀ ਦੇ ਭਾਂਡੇ ਵਿੱਚ ਪਾਣੀ ਦੀ ਸਟੋਰੇਜ ਜ਼ਰੂਰ ਕਰੋ, ਤਾਂ ਜੋ ਜਿਹੜੀ ਉਹ ਪੰਛੀ ਨੇ ਔਰ ਦੂਸਰੇ ਜਾਨਵਰ ਨੇ, ਉਹਨਾਂ ਨੂੰ ਇਸ ਮੰਥ ਦੇ ਵਿੱਚ ਪਾਣੀ ਦੀ ਕਮੀ ਕਰਕੇ ਇਸ ਧਰਤੀ ਤੋਂ ਜਾਣਾ ਨਾ ਪਵੇ।
ਹੂੰ
ਸੋ ਇਹ ਉਹ ਚੀਜ਼ਾਂ ਨੇ ਜਿਹੜੀਆਂ ਅਸੀਂ ਵਿਸਾਖ ਦੇ ਮਹੀਨੇ 'ਚ ਖਿਆਲ ਕਰਨੀਆਂ ਨੇ।
ਇਹ ਡਾਕਟਰ ਸਾਹਿਬ, ਤੁਸੀਂ ਹੁਣ ਉਹਨੇ ਜ਼ਿਕਰ ਕੀਤਾ ਕਿ ਦਹੀਂ ਤੇ ਲੱਸੀ, ਬਹੁਤੇ ਤੁਹਾਡੇ ਪੇਸ਼ੈਂਟ ਜਿਹੜੇ ਆਉਂਦੇ ਨੇ ਉਹਨਾਂ ਨੂੰ ਤੁਸੀਂ ਰეკਮੈਂਡ ਕਰਦੇ ਹੋ ਕਿ ਦਹੀਂ ਤੇ ਲੱਸੀ ਤੋਂ ਪਰਹੇਜ਼ ਰੱਖਣਾ, ਦੁੱਧ ਤੋਂ ਵੀ। ਸੋ ਇਹ ਜਿਹੜਾ ਦਹੀਂ ਤੇ ਲੱਸੀ ਤੁਸੀਂ ਕਹਿ ਰਹੇ ਹੋ, ਇਹ ਕਿਸ ਤਰੀਕੇ ਦੇ ਨਾਲ ਖਾਣਾ, ਇਹ ਵੀ ਥੋੜਾ ਜਿਹਾ ਕਲੀਅਰ ਕਰ ਦਿਓ।
ਦੇਖੋ, ਜਿਹੜਾ ਅਸੀਂ ਦਹੀਂ ਲੱਸੀ ਪਰਹੇਜ਼ ਕਰਵਾਉਂਦੇ ਆ, ਉਹ ਕਰਵਾਉਂਦੇ ਡਾਇਬਟਿਕ ਪੇਸ਼ੈਂਟ ਨੂੰ।
ਹੂੰ
ਲੇਕਿਨ ਜਿਹੜੇ ਜਿਨ੍ਹਾਂ ਇਸ ਇਸ ਮਹੀਨੇ ਦੀ ਗੱਲ ਕਰਾਂ ਤਾਂ ਇਸ ਮਹੀਨੇ ਅਸੀਂ ਲੱਸੀ ਸਭ ਨੂੰ ਰਿਕਮੈਂਡ ਕਰਦੇ ਹਾਂ।
ਹੂੰ
ਠੀਕ ਹੈ, ਲੱਸੀ ਅਗਰ ਤੁਸੀਂ ਪੀਣੀ ਹੈ, ਉਹਦੇ ਵਿੱਚ ਮੈਗਨੀਸ਼ੀਅਮ ਸਾਲਟ, ਮੈਗਨੀਸ਼ੀਅਮ ਸਾਲਟ ਇੱਕ ਉਹ ਕਿਸਮ ਹੈ ਜਿਹੜੀ ਨਮਕ ਦੀ ਸਭ ਤੋਂ ਪੌਸ਼ ਕਿਸਮ ਹੁੰਦੀ, ਜਿਸ 'ਚ ਸਭ ਤੋਂ ਜ਼ਿਆਦਾ ਮਿਨਰਲਸ ਹੁੰਦੇ ਨੇ। ਜਿਹੜਾ ਚਟਾਨੀ ਨਮਕ ਹੁੰਦਾ, ਵਾਈਟ ਵੀ ਹੁੰਦਾ, ਜਿਹਨੂੰ ਤੁਸੀਂ ਸੇਂਦਾ ਬੋਲਦੇ ਹੋ, ਬਰਾਊਨੀ ਹੁੰਦਾ, ਜਿਹਦੇ ਵਿੱਚ ਤੀਹ ਤੋਂ ਪਲੱਸ ਮਿਨਰਲਸ ਹੁੰਦੇ ਨੇ, ਲੇਕਿਨ ਸਭ ਤੋਂ ਪੌਸ਼ ਕਿਸਮ ਪਿੰਕ ਸਾਲਟ ਦੀ ਹੁੰਦੀ ਹੈ। ਤਾਂ ਜਿਹੜਾ ਪਿੰਕ ਰੌਕ ਸਾਲਟ ਹੈਗਾ, ਇਹਨੂੰ ਇਹਦਾ ਸੇਵਨ ਇਸ ਮੰਥ 'ਚ ਵਧਾਉਣਾ। ਚਾਹੇ ਤੁਸੀਂ ਲੱਸੀ ਪੀ ਰਹੇ ਹੋ, ਉਹਦੇ ਵਿੱਚ ਮੈਗਨੀਸ਼ੀਅਮ ਸਾਲਟ ਚਮਚ ਦਾ ਚੌਥਾ ਹਿੱਸਾ ਪਲੱਸ ਉਹਦੇ ਵਿੱਚ ਭੁੰਨਿਆ ਹੋਇਆ ਜੀਰਾ ਤੁਸੀਂ ਐਡ ਕਰਕੇ ਅਗਰ ਲੱਸੀ ਨੂੰ ਪੀਂਦੇ ਹੋ ਉਸ ਤੋਂ ਬਾਅਦ ਦੁਪਹਿਰੇ, ਤਾਂ ਤੁਹਾਡੇ ਅੰਦਰੋਂ ਬਾਡੀ ਚੋਂ ਗਰਮੀ ਬਾਹਰ ਜਾਏਗੀ, ਯੂਰਿਨ ਜਿਹੜਾ ਪੀਲਾ ਯੈਲੋਇਸ਼ ਕਲਰ 'ਚ ਬਾਹਰ ਆ ਜਾਏਗਾ ਔਰ ਉਹਦੇ ਨਾਲ ਸਾਡੇ ਸਰੀਰ ਦੇ ਵਿੱਚ ਡੀਹਾਈਡਰੇਸ਼ਨ ਦੀ ਜਿਹੜੀ ਪ੍ਰਕਿਰਿਆ ਹੈ ਉਹ ਘਟੇਗੀ, ਬਾਡੀ ਹਾਈਡਰੇਸ਼ਨ ਵੱਲ ਵਧੇਗੀ।
ਹੂੰ ਹੂੰ
ਔਰ ਇੱਕ ਹੋਰ ਬਹੁਤ ਜ਼ਰੂਰੀ ਹੈ, ਇਸ ਮਹੀਨੇ ਦੇ ਵਿੱਚ ਬਿੱਲ ਦਾ ਜਿਹੜਾ ਰਸ ਹੈਗਾ, ਬਿੱਲ ਜਿਹੜਾ ਫਰੂਟ ਹੈ, ਉਹਦਾ ਸੇਵਨ ਜ਼ਰੂਰ ਕਰਨਾ ਹੈ।
ਹੂੰ
ਇੱਕ ਗਲਾਸ ਤੁਸੀਂ ਬਿੱਲ ਦਾ ਰਸ ਲੈਣਾ ਹੈਗਾ ਔਰ ਉਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਜਿਹੜਾ ਹੈਗਾ ਉਹ ਤੁਸੀਂ ਮੈਗਨੀਸ਼ੀਅਮ ਸਾਲਟ ਐਡ ਕਰੋਗੇ, ਤਾਂ ਅਗਰ ਤੁਸੀਂ ਉਹਦਾ ਸੇਵਨ ਰੈਗੂਲਰ ਖਾਲੀ ਪੇਟ ਕਰਦੇ ਹੋ ਤਾਂ ਬਾਡੀ ਦੀ ਗਰਮੀ, ਪੀਲੀਏ ਦੀ ਗਰਮੀ, ਚਾਹੇ ਉਹ ਲੀਵਰ ਫੈਟੀ ਗ੍ਰੇਡ ਇੱਕ ਹੈ, ਦੋ ਹੈ, ਤਿੰਨ ਹੈ, ਚਾਹੇ ਐਸ ਸੀ ਵੀ ਪੋਜ਼ਿਟਿਵ ਹੈ, ਤਾਂ ਉਹਨਾਂ ਸਾਰੇ ਪੇਸ਼ੈਂਟ ਦੇ ਲਈ ਇਹ ਵਰਦਾਨਿਕ ਹੈ।
ਹੂੰ
ਜਿਨ੍ਹਾਂ ਨੂੰ ਟਾਈਫਾਇਡ ਹੈ ਉਹਨਾਂ ਲਈ ਵਰਦਾਨਿਕ ਹੈ, ਜਿਨ੍ਹਾਂ ਨੂੰ ਲੀਵਰ ਫੈਟੀ ਹੈ, ਜਿਨ੍ਹਾਂ ਦੇ ਅੰਦਰ ਸਟੋਨ ਬਣ ਰਹੇ ਨੇ, ਚਾਹੇ ਉਹ ਗੋਲ ਦੇ ਹੈ ਚਾਹੇ ਉਹ ਗੁਰਦੇ ਦੇ, ਉਹਨਾਂ ਲਈ ਇੱਕ ਵਰਦਾਨਿਕ ਹੈ। ਮੈਗਨੀਸ਼ੀਅਮ ਸਾਲਟ ਦਾ ਸੇਵਨ ਕਰਨਾ ਇਹਦੇ 'ਚ ਨਾ ਭੁੱਲਣਾ।
ਇੱਕ ਡਾਕਟਰ ਸਾਹਿਬ, ਇਸ ਮੌਸਮ ਦੇ ਵਿੱਚ ਨਾ ਜਿੰਨਾ ਮਰਜ਼ੀ ਕੋਈ ਜਵਾਨ ਜਾਨ ਬੰਦਾ ਹੋਵੇ, ਚੁਸਤ ਚੁਸਤੀ ਫੁਰਤੀ ਵਾਲਾ ਹੋਵੇ, ਪਰ ਸੁਸਤੀ ਪਈ ਰਹਿੰਦੀ ਹੈ, ਉਹ ਉਹਦੇ ਕਾਰਨ ਕੀ ਨੇ ਔਰ ਉਹਦੇ ਨਾਲ ਕਿਵੇਂ ਨਜਿੱਠਿਆ ਜਾ ਸਕਦਾ ਹੈ?
ਅ ਸਭ ਤੋਂ ਵੱਡਾ ਕਾਰਨ ਇਸ ਮੌਸਮ 'ਚ ਇਹੀ ਹੈ ਕਿ ਡੀਹਾਈਡਰੇਸ਼ਨ।
ਹੂੰ
ਜਦੋਂ ਸਾਡੇ ਅੰਦਰ ਪਾਣੀ ਦੀ ਕਮੀ ਹੋਏਗੀ ਤਾਂ ਡਿਜ਼ੀਨੈਸ ਆਏਗੀ।
ਹੂੰ
ਡਿਜ਼ੀਨੈਸ, ਦੇਖੋ ਬਾਡੀ ਦਾ ਨਾ ਇੱਕ ਸਿਸਟਮ ਹੈ, ਇਹਦੇ ਅੰਦਰ ਜਦੋਂ ਕਿਸੇ ਚੀਜ਼ ਦੀ, ਮੇਜਰ ਚੀਜ਼ ਦੀ ਕਮੀ ਆ ਜਾਂਦੀ, ਇਸੈਂਸ਼ੀਅਲ ਜਿਹੜੀਆਂ ਚੀਜ਼ਾਂ ਉਹਨਾਂ ਚੋਂ ਕਿਸੇ ਦੀ ਬੇਸਿਕ ਚੀਜ਼ ਦੀ ਕਮੀ ਆ ਜਾਂਦੀ ਹੈ ਨਾ, ਤਾਂ ਬਾਡੀ ਦਾ ਜਿਹੜਾ ਦੂਸਰਾ ਐਮਰਜੈਂਸੀ ਤੰਤਰ ਹੈ ਉਹ ਐਕਟਿਵ ਹੋ ਜਾਂਦਾ ਹੈ। ਤਾਂ ਫਿਰ ਉਹ ਕੀ ਕਰਦਾ ਕਿ ਹੋਰਾਂ ਜਗ੍ਹਾ ਤੋਂ ਉਹਨੂੰ ਇਕੱਠਾ ਕਰਕੇ ਲੈ ਆਉਂਦਾ।
ਹੂੰ ਹੂੰ
ਭਾਵ ਅਗਰ ਤੁਹਾਡੀਆਂ ਆਂਤੜੀਆਂ ਦੇ ਵਿੱਚ ਪਾਣੀ ਦੀ ਕਮੀ ਆ ਗਈ ਤਾਂ ਬਾਡੀ ਨੇ ਦੂਸਰੀ ਜਗ੍ਹਾ ਤੋਂ ਉੱਥੇ ਇਕੱਠਾ ਕਰਕੇ ਇਹਨੂੰ ਦੇ ਦੇਣਾ ਤਾਂ ਜੋ ਬਾਡੀ ਦਾ ਬਹੁਤਾ ਡੈਮੇਜ ਨਾ ਹੋਵੇ।
ਜੀ।
ਸੋ ਇਸੇ ਤਰ੍ਹਾਂ ਤਰ੍ਹਾਂ ਊਰਜਾ ਟਰਾਂਸਫਰ ਹੋਣ ਲੱਗ ਪੈਂਦੀ ਹੈ। ਤੇ ਮੋਸਟਲੀ ਹੈ ਜਦੋਂ ਵੀ ਆਂਤੜੀਆਂ 'ਚ ਸਮੱਸਿਆ ਆਏਗੀ, ਪੇਟ 'ਚ ਸਮੱਸਿਆ ਆਏਗੀ, ਲੀਵਰ 'ਚ ਸਮੱਸਿਆ ਆਏਗੀ, ਤਾਂ ਪੈਰਾਂ ਵਾਲੀ ਸਾਈਡ ਤੋਂ ਐਨਰਜੀ ਟ੍ਰਾਂਸਫਰ ਹੋ ਜਾਏਗੀ ਪੇਟ ਨੂੰ।
ਹੂੰ ਹੂੰ
ਇਹ ਬਾਡੀ ਦਾ ਇੱਕ ਐਮਰਜੈਂਸੀ ਸਿਸਟਮ ਹੈ ਜੋ ਨੇਚਰ ਨੇ ਬਣਾ ਕੇ ਦਿੱਤਾ ਹੋਇਆ ਹੈ, ਜੋ ਟਾਈਮ ਟਾਈਮ ਤੇ ਡਿਸੀਜਨ ਲੈ ਕੇ ਇਹ ਸਭ ਕੁਝ ਕਰਦਾ ਰਹਿੰਦਾ ਹੈ। ਤਾਂ ਉਹਦੇ ਨਾਲ ਲੱਤਾਂ 'ਚ ਦਰਦ ਹੋਏਗਾ, ਕਿਉਂਕਿ ਪੈਰਾਂ ਵਾਲੀ ਐਨਰਜੀ ਸਾਰੀ ਟ੍ਰਾਂਸਫਰ ਹੋ ਗਈ ਪੇਟ ਦੇ ਵਿੱਚ, ਤਾਂ ਉਹ ਉਸ ਉੱਪਰਲੇ ਸੈੱਲਾਂ ਦੇ ਅੰਦਰ ਊਰਜਾ ਕਨਵਰਟ ਹੋ ਗਈ, ਤਾਂ ਜਿਹੜੇ ਪੈਰਾਂ ਵਾਲੀ ਸਾਈਡ ਤੋਂ ਉਹ ਵੋਲਟੇਜ ਘਟ ਜਾਏਗੀ ਉਹ ਸੈੱਲ ਸਾਡੇ ਸੈੱਲਸ ਦੀ, ਤਾਂ ਉਹਦੇ ਨਾਲ ਲੱਤਾਂ ਵੀ ਦਰਦ ਕਰਨਗੀਆਂ।
ਜੀ।
ਅਗਰ ਬਾਹਾਂ ਵਾਲੀ ਸਾਈਡ ਤੋਂ ਟ੍ਰਾਂਸਫਰ ਹੋ ਗਈ ਤਾਂ ਬਾਹਾਂ ਵੀ ਦਰਦ ਕਰਨਗੀਆਂ।
ਹੂੰ
ਉਹਦਾ ਕਾਰਨ ਇਹੀ ਹੈ ਕਿ ਤੁਹਾਨੂੰ ਜੋ ਜਿੰਨੀ ਰਿਕੁਆਇਰਮੈਂਟ ਦੇ ਵਿੱਚ ਚੀਜ਼ ਚਾਹੀਦੀ ਹੈ, ਉਹ ਐਨਰਜੀ ਉਹ ਸਾਡੇ ਕੋਲ ਨਹੀਂ ਹੈਗੀ। ਇਸੇ ਕਰਕੇ ਇਹ ਵਿਸਾਖ ਦਾ ਮਹੀਨਾ ਡਰਾਈ ਮੰਥ ਹੈ, ਇਹਦੇ ਵਿੱਚ ਪਾਣੀ ਨੂੰ ਬਹੁਤ ਤਵੱਜੋ ਦਿੱਤੀ ਗਈ ਹੈ।
ਹੂੰ
ਔਰ ਅਗਰ ਤੁਸੀਂ ਆਪਾਂ ਕੋਈ ਵੀ ਗ੍ਰੰਥ ਪੜ੍ਹਦੇ ਹਾਂ ਆਪਣੇ ਧਾਰਮਿਕ, ਉਹਦੇ ਵਿੱਚ ਵੀ ਇਹ ਮੈਂਸ਼ਨ ਕੀਤਾ ਗਿਆ ਹੈਗਾ ਕਿ ਇਸ ਮਹੀਨੇ 'ਚ ਪਾਣੀ ਦਾ ਜਿਹੜਾ ਦਾਨ ਹੈ, ਪੁੰਨ ਹੈ, ਪਾਣੀ ਨੂੰ ਪਿਆਉਣਾ, ਉਹ ਸਭ ਤੋਂ ਉੱਤਮ ਸਾਡੇ ਬਜ਼ੁਰਗਾਂ ਨੇ ਦੱਸਿਆ।
ਜੀ। ਹੂੰ ਜੀ।
ਉਹ ਦੱਸਿਆ ਹੀ ਤਾਂ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਡਰਾਈ ਮੰਥ ਹੈ, ਕਮ ਸੇ ਕਮ ਬੰਦਾ ਇਨਸਾਨ ਰੱਬ ਦੇ ਨਾਂ ਤੋਂ ਹੀ ਪਾਣੀ ਦਾ ਲੰਗਰ ਲਗਾਏਗਾ, ਪਾਣੀ ਨੂੰ ਛਕਾਉਣਾ ਸ਼ੁਰੂ ਕਰੇਗਾ।
ਬਿਲਕੁਲ।
ਉਹਦੇ ਨਾਲ ਜਿਹੜੇ ਉਹ ਲੋਕ ਜਿਨ੍ਹਾਂ ਤੱਕ ਪਾਣੀ ਨਹੀਂ ਪਹੁੰਚਦਾ, ਉਹ ਮਰਨ ਤੋਂ ਬਚ ਸਕਦੇ ਨੇ। ਸੋ ਸਾਡੇ ਬਜ਼ੁਰਗਾਂ ਨੇ ਵੀ ਬੜੇ ਸੁਚੱਜੇ ਤੇ ਸਿਆਣਪ ਦੇ ਨਾਲ ਇਸ ਮਹੀਨੇ ਨੂੰ ਹੈਂਡਲ ਕੀਤਾ ਹੈ।
ਹੂੰ
ਲੇਕਿਨ ਅੱਜ ਦੀ ਮਾਡਰਨ ਸਾਇੰਸ ਦੇ ਵਿੱਚ ਸਾਨੂੰ ਇਹਨਾਂ ਚੀਜ਼ਾਂ ਦਾ ਬਿਲਕੁਲ ਇਲਮ ਨਹੀਂ ਹੈ।
ਜੀ।
ਪੜ੍ਹ ਅਸੀਂ ਬਹੁਤ ਗਏ ਹਾਂ, ਲੇਕਿਨ ਪਤਾ ਕੁਝ ਨਹੀਂ ਹੈਗਾ, ਪਤਾ ਨਹੀਂ ਕਿਹੋ ਜਿਹਾ ਪੜ੍ਹ ਗਏ ਹੈਗੇ। ਇਸ ਇਸ ਘੱਟ ਇਲਮ ਦੀ ਵਜ੍ਹਾ ਨਾਲ ਅੱਜ ਅਸੀਂ ਬਹੁਤ ਸਾਰੇ ਇਸ ਤਰ੍ਹਾਂ ਦੇ ਰੋਗਾਂ ਨੂੰ ਨੂੰ ਜਨਮ ਦੇ ਦਿੰਦੇ ਹਾਂ ਔਰ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਹੂੰ
ਹੁਣ ਛੋਟੀ ਜਿਹੀ ਗੱਲ ਹੈਗੀ ਹੈ ਕਿ ਅਗਰ ਇਸ ਮੰਥ ਦੇ ਅੰਦਰ ਤੁਸੀਂ ਤਲਿਆ ਨਹੀਂ ਬੰਦ ਕਰਦੇ, ਫਰਾਈ ਡੀਪ ਫਰਾਈ ਨਹੀਂ ਬੰਦ ਕਰੋਗੇ, ਤਾਂ ਡੈਫੀਨੇਟਲੀ ਹੈਗੀ ਹੈ ਕਿ ਤੁਹਾਡੇ ਚਮੜੀ ਦੇ ਰੋਗ ਵੱਧ ਜਾਣਗੇ, ਤੁਹਾਨੂੰ ਤੁਹਾਡਾ ਲੀਵਰ ਜਿਹੜਾ ਫੈਟੀ ਔਰ ਪਲੱਸ ਸਟੋਨ ਬਣਨੇ ਸ਼ੁਰੂ ਹੋ ਜਾਣਗੇ।
ਬਿਲਕੁਲ। ਹੂੰ ਹੂੰ
ਗੈਟਿੰਗ ਅੰਦਰ ਡਰਾਈਨੈਸ ਇੰਨੀ ਜ਼ਿਆਦਾ ਵੱਧ ਜਾਏਗੀ ਕਿ ਪਾਇਲਸ ਤੱਕ ਦੀ ਸਮੱਸਿਆ ਹੁੰਦੀ ਹੈ, ਅਲਸਰ ਕੋਲਾਈਟਿਸ ਤੱਕ ਦੀ ਸਮੱਸਿਆ ਹੁੰਦੀ ਹੈ, ਬਲੱਡ ਆਉਣ ਲੱਗ ਪੈਂਦਾ ਹੈਗਾ ਸਟੂਲ ਦੇ ਨਾਲ, ਤੋਂ ਅੰਦਰ ਜਿਹੜੀ ਸਾਡੀ ਗੱਟ ਦੀ ਜਿਹੜੀ ਲੇਅਰ ਹੈ ਉਹ ਲੀਕ ਹੋ ਜਾਂਦੀ ਹੈ, ਉਹ ਕਰੈਕ ਹੋ ਜਾਂਦੀ ਹੈ, ਤਾਂ ਉਹ ਬਲੱਡ ਵਾਇਆ ਸਟੂਲ ਆਉਣਾ ਬਾਹਰ ਸ਼ੁਰੂ ਹੋ ਜਾਂਦਾ।
ਜੀ। ਹੂੰ
ਤਾਂ ਇਹਨਾਂ ਦਿਨਾਂ 'ਚ ਗੱਟ ਦਾ ਬਹੁਤ ਵੱਡਾ ਡੈਮੇਜ ਹੁੰਦਾ ਹੈ।
ਹੂੰ
ਔਰ ਇੱਕ ਹੋਰ ਬੜੀ ਜ਼ਰੂਰੀ ਚੀਜ਼ ਹੈ, ਤਰਾਂ ਔਰ ਖੀਰੇ ਇਸ ਮੰਥ ਦੇ ਵਿੱਚ ਆ ਜਾਂਦੇ ਨੇ ਕਾਮਨਲੀ।
ਹੂੰ
ਤਾਂ ਜਦੋਂ ਵੀ ਤੁਸੀਂ ਖਾਣਾ ਖਾਣਾ ਹੈ ਤੇ ਤਰ ਤੇ ਖੀਰੇ ਦਾ ਨਾਲ ਜ਼ਰੂਰ ਸੇਵਨ ਕਰਨਾ ਹੈਗਾ, ਖਾਸ ਕਰ ਵਿਸਾਖ ਦੇ ਮਹੀਨੇ ਦੇ ਵਿੱਚ। ਔਰ ਕਿਉਂਕਿ ਗੱਲ ਵਿਸਾਖ ਮੰਥ ਦੀ ਮੈਮ ਤੁਸੀਂ ਕੀਤੀ ਹੈ, ਇਹਦੇ 'ਚ ਮੈਂ ਇੱਕ ਚੀਜ਼ ਹੋਰ ਦੱਸ ਦਿਆਂ, ਇਹ ਉਹ ਮਹੀਨਾ ਹੈ ਜਿਸ ਮਹੀਨੇ 'ਚ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਨਹਾਉਣਾ ਹੈ।
ਜੀ। ਹੂੰ
ਯੈਸ, ਹਾਲਾਂਕਿ ਅੱਜ ਦੀ ਜਨਰੇਸ਼ਨ ਵਾਸਤੇ ਇਹ ਤਾਂ ਬੜਾ ਟਫ ਕੁਐਸਚਨ ਹੈ।
ਅੱਛਾ ਭੁੱਲਰ ਸਾਹਿਬ, ਇਹ ਇਹਦੇ ਪਿਛਲਾ ਰੀਜ਼ਨ ਕੀ ਹੈ?
ਹਾਂ, ਸਭ ਤੋਂ ਪਹਿਲਾ ਰੀਜ਼ਨ ਹੈਗਾ ਕਿ ਇਹ ਇੱਕ ਡਰਾਈ ਏਰੀਆ, ਡਰਾਈ ਮੰਥ ਹੈ, ਤਾਂ ਡਰਾਈ ਮੰਥ ਦੇ ਵਿੱਚ ਸੂਰਜ ਦੇ ਚੜ੍ਹਨ ਦਾ ਟਾਈਮ ਬਦਲਿਆ ਹੁੰਦਾ ਹੈ, ਤਾਂ ਸੂਰਜ ਚੜ੍ਹਨ ਤੋਂ ਬਾਅਦ ਤਪਸ ਵੱਧ ਜਾਂਦੀ ਹੈ, ਠੀਕ ਹੈ, ਉਹਦੇ ਨਾਲ ਤੁਹਾਡਾ ਨਰਵਸ ਸਿਸਟਮ ਸ਼ਾਂਤ ਨਹੀਂ ਹੁੰਦਾ।
ਹੂੰ ਹੂੰ ਜੀ। ਹੂੰ
ਅਗਰ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਨਹਾਉਂਦੇ ਹੋ ਤਾਂ ਤੁਹਾਡਾ ਨਰਵਸ ਸਿਸਟਮ ਬਹੁਤ ਸ਼ਾਂਤ ਹੁੰਦਾ ਹੈ। ਨਰਵਸ ਸਿਸਟਮ ਸ਼ਾਂਤ ਹੋਏਗਾ ਤਾਂ ਗੱਟ ਸਿਸਟਮ ਸਟਰੋਂਗ ਹੋਏਗਾ, ਨਰਵਸ ਸ਼ਾਂਤ ਹੋਏਗਾ ਤਾਂ ਤੁਹਾਡਾ ਜਿਹੜਾ ਹਾਰਟ ਦੀ ਜਿਹੜੀ ਵਰਕਿੰਗ ਹੈ, ਉਹਦੀ ਰਿਦਮ ਹੈ, ਉਹ ਵੀ ਪ੍ਰੋਪਰ ਹੋਏਗੀ, ਬਲੱਡ ਸਰਕੂਲੇਸ਼ਨ ਪ੍ਰੋਪਰ ਹੋਏਗਾ ਔਰ ਨਰਵਸ ਸਿਸਟਮ ਸ਼ਾਂਤ ਰਹੇਗਾ ਤੇ ਮੈਮਰੀ ਅੱਛੀ ਰਹੇਗੀ, ਤੁਸੀਂ ਵੀ ਸ਼ਾਂਤ ਰਹੋਗੇ।
ਹੂੰ ਹੂੰ ਬਿਲਕੁਲ।
ਔਰ ਇਹ ਵੱਡਾ ਰੀਜ਼ਨ ਸਾਡੇ ਬਜ਼ੁਰਗਾਂ ਨੇ ਦੱਸਿਆ ਕਿ ਅਗਰ ਅਕੋਰਡਿੰਗ ਟੂ ਨੈਚੁਰਲ ਸਾਇੰਸ ਅਗਰ ਤੁਸੀਂ ਵਿਸਾਖ ਦੇ ਮਹੀਨੇ 'ਚ ਸੂਰਜ ਚੜ੍ਹਨ ਤੋਂ ਪਹਿਲਾਂ ਨਹਾਉਂਦੇ ਹੋ ਤਾਂ ਉਹਦਾ ਤੁਹਾਨੂੰ ਸਰੀਰਕ ਪਰਿਣਾਮ, ਸਰੀਰਕ ਫਾਇਦੇ ਵਧੀਆ ਮਿਲਣਗੇ।
ਹੂੰ ਹੂੰ
ਔਰ ਇੱਕ ਇਹਦੇ ਨਾਲ ਮੈਂ ਹੋਰ ਚੀਜ਼ ਗੱਲ ਦੱਸ ਦਿਆਂ, ਕਿਉਂਕਿ ਨਹਾਉਣ ਦੀ ਗੱਲ ਹੋਈ ਹੈ, ਇਹ ਉਹ ਮਹੀਨਾ ਜਿਸ ਮਹੀਨੇ 'ਚ ਤੁਸੀਂ ਨਹਾਉਣ ਦੇ ਆਪਣੇ ਸਟੈਪ ਬਦਲ ਲੈਣੇ ਨੇ। ਜੀ ਹਾਂ, ਇਸ ਇਸ ਮਹੀਨੇ ਦੇ ਵਿੱਚ ਸਭ ਤੋਂ ਪਹਿਲਾਂ ਪਾਣੀ ਨਾਭੀ ਤੇ ਪਏਗਾ, ਠੰਡਾ ਪਾਣੀ, ਤਾਜ਼ਾ ਪਾਣੀ ਨਾਭੀ ਤੇ ਪਏਗਾ।
ਜੀ।
ਦੂਸਰਾ ਸਟੈਪ ਹੈ ਤੁਹਾਡੀ ਸਪਾਈਨਲ ਤੇ ਪਏਗਾ, ਤੀਸਰਾ ਸਟੈਪ ਹੈ ਤੁਹਾਡੇ ਲੋਅਰ ਪੋਰਸ਼ਨ ਤੇ ਪਏਗਾ ਔਰ ਚੌਥਾ ਸਟੈਪ ਹੈ ਤੁਹਾਡੇ ਫੇਸ ਤੇ ਪਏਗਾ, ਪੰਜਵਾਂ ਸਟੈਪ ਹੈ ਤੁਹਾਡੇ ਸਿਰ ਤੇ ਪਏਗਾ।
ਹੂੰ
ਅਗਰ ਇਸ ਸਟੈਪ ਬਾਈ ਸਟੈਪ ਤੁਸੀਂ ਪਾਣੀ ਨੂੰ ਬਾਡੀ ਤੇ ਪਾਉਂਦੇ ਹੋ ਤਾਂ ਤੁਹਾਡੀ ਬਾਡੀ ਦਾ ਵੰਡਿਆ ਹੋਇਆ ਟੈਂਪਰੇਚਰ ਇੱਕ ਜਗ੍ਹਾ ਬੈਲੈਂਸ ਹੋ ਕੇ ਇਕੁਲਿਬਰੀਅਮ ਲੈਵਲ ਤੇ ਕੰਮ ਕਰੇਗਾ, ਜਿਹਦੇ ਨਾਲ ਸਾਡੀ ਨਾ ਤਾਂ ਹਾਰਟ ਰਿਦਮ ਵਿਗੜੇਗੀ, ਨਾ ਬਲੱਡ ਸਰਕੂਲੇਸ਼ਨ ਵਿਗੜੇਗਾ, ਨਾ ਬਾਡੀ 'ਚ ਸਟਿਫਨੈਸ ਆਏਗੀ, ਨਾ ਫੀਵਰ ਹੋਏਗਾ ਔਰ ਨਾ ਹੀ ਕੋਈ ਭਿਆਨਕ ਜੋੜਾਂ ਨਾਲ ਸੰਬੰਧਿਤ ਸਾਨੂੰ ਰੋਗ ਕੋਈ ਟ੍ਰਿਗਰ ਕਰੇਗਾ, ਨਾ ਹੀ ਡੀਹਾਈਡਰੇਸ਼ਨ ਹੋਏਗੀ, ਲੀਵਰ ਦੀ ਸਾਰੀ ਗਰਮੀ ਪੀਲੀਆ ਯੂਰਿਨ ਰਾਹੀਂ ਬਾਹਰ ਆ ਜਾਏਗਾ।
ਹੂੰ ਹੂੰ ਹੂੰ
ਸੋ ਇੰਨਾ ਇਫੈਕਟਿਵ ਹੈਗਾ। ਔਰ ਇੱਕ ਹੋਰ ਬਹੁਤ ਜ਼ਰੂਰੀ ਹੈ ਇਹ, ਕਿਉਂਕਿ ਡਰਾਈ ਮੰਥ ਹੈ, ਤਾਂ ਇਹ ਉਹਨਾਂ ਲਈ ਵੀ ਇੱਕ ਬੁਰੀ ਖਬਰ ਹੈ ਜਿਨ੍ਹਾਂ ਤੋਂ ਮਹੀਨਾ ਡਰਾਈ ਕੱਢਿਆ ਨਹੀਂ ਜਾਂਦਾ। ਜੀ ਹਾਂ, ਇਹ ਉਹਨਾਂ ਲਈ ਬੁਰੀ ਖਬਰ ਹੈ ਇਸ ਮਹੀਨੇ 'ਚ ਜਿਨ੍ਹਾਂ ਤੋਂ ਮਹੀਨਾ ਡਰਾਈ ਕੱਢਿਆ ਨਹੀਂ ਜਾਂਦਾ।
<laughs>
ਮੇ ਮੇਰਾ ਜ਼ਿਕਰ ਹੈ ਉਹ ਲੋਕ ਜਿਹੜੀ ਚਾਹ ਦੇ ਨਾਲ ਚੂਹ ਵੀ ਪੀਂਦੇ ਨੇ।
ਹਾਂ
ਚਾਹ ਦੇ ਇਸ ਮਹੀਨੇ 'ਚ ਘਟਾਉਣੀ ਆ, ਪਾਣੀ ਨੂੰ ਵਧਾਉਣਾ, ਲੇਕਿਨ ਚੂਹ ਵੀ ਜਿਹੜੇ ਪੀਂਦੇ ਨੇ ਉਹਨਾਂ ਲਈ ਇਹ ਖਤਰਨਾਕ ਮਹੀਨਾ ਹੁੰਦਾ। ਮੈਂ ਤੁਹਾਨੂੰ ਦੱਸਿਆ ਕਿ ਡਰਾਈ ਮੰਥ ਹੈ, ਇਸ ਮਹੀਨੇ ਜਿਹੜੇ ਲੋਕ ਚੂਹ ਪੀਂਦੇ ਨੇ, ਭਾਵ ਸ਼ਰਾਬ ਦਾ ਸੇਵਨ ਕਰਦੇ ਨੇ, ਉਹ ਆਪਣੀ ਸ਼ਰਾਬ ਨੂੰ ਅਵੋਇਡ ਰੱਖਣ, ਅਦਰਵਾਈਜ਼ ਬਲੱਡ ਮੂੰਹ ਚੋਂ ਵੀ ਆ ਸਕਦਾ ਤੇ ਸਟੂਲ ਚੋਂ ਵੀ ਆ ਸਕਦਾ।
ਹੂੰ
ਜੀ ਹਾਂ, ਬਲੱਡ ਮੂੰਹ ਚੋਂ ਵੀ ਆ ਸਕਦਾ ਤੇ ਸਟੂਲ ਚੋਂ ਵੀ ਆ ਸਕਦਾ ਹੈ, ਕਿਉਂਕਿ ਇਸ ਡਰਾਈ ਮੰਥ ਦੇ ਅੰਦਰ ਹੀ ਬਹੁਤ ਸਾਰੇ ਲੋਕਾਂ ਦਾ ਲੀਵਰ ਫੇਲੀਅਰ ਹੁੰਦਾ ਹੈ, ਖਾਸ ਕਰਕੇ ਉਹਨਾਂ ਦਾ ਜਿਹੜੇ ਅਲਕੋਹਲ ਦਾ ਸੇਵਨ ਜ਼ਿਆਦਾ ਕਰਦੇ ਨੇ। ਔਰ ਬਕਾਇਦਾ ਇਹਦੇ ਵਾਸਤੇ ਮੈਂ ਆਪਣੀ ਸੰਸਥਾ ਨੇ ਅਸੀਂ ਬਕਾਇਦਾ ਸਾਡੀਆਂ ਜਿੰਦਾ ਰੈਮਡੀਜ਼ ਤੋਂ ਜਿਹੜੀਆਂ ਹੁਣ ਤੱਕ ਅਸੀਂ ਰੈਮਡੀਜ਼ ਬਣਾਉਂਦੇ ਹਾਂ, ਉਹਦੇ ਵਿੱਚੋਂ ਹੀ ਇੱਕ ਫਾਰਮੂਲੇਸ਼ਨ ਨਿਯਾਤ ਕੀਤੀ ਹੈ।
ਹੂੰ ਜੀ।
ਇਹ ਇੱਕ ਤਰ੍ਹਾਂ ਦਾ ਇਹ ਇਸ ਤਰ੍ਹਾਂ ਦੀ ਹਰਬ ਹੈ ਕਿ ਇਹਦੀ ਪਹਿਲੇ ਦਿਨ ਤੋਂ ਹੀ ਲੈਣ ਦੇ ਨਾਲ ਜਿਹੜੇ ਲੋਕ ਜਿਹਨਾਂ ਨੂੰ ਤੋੜ ਲੱਗਦੀ ਹੈ, ਰੈਗੂਲਰ ਅਲਕੋਹਲ ਲੈਣ ਨੂੰ ਮਨ ਕਰਦਾ ਹੈ, ਉਹ ਪਹਿਲੇ ਦਿਨ ਤੋਂ ਹੀ ਉਹਨਾਂ ਦਾ ਮਨ ਨਹੀਂ ਕਰੇਗਾ।
ਹੂੰ ਤੋੜ ਖਤਮ ਹੋਏਗੀ। ਹੂੰ
ਮੈਂ ਫਿਰ ਦੱਸ ਦਿਆਂ, ਇਹ 'ਚ ਕੋਈ ਨਸ਼ਾ ਨਹੀਂ ਹੈ, ਉਹਨਾਂ ਜਿੰਦਾ ਹਰਬਸ ਤੋਂ ਬਣੀਆਂ, ਜਿਹੜੇ ਜਿੰਦਾ ਹਰਬਸ ਤੋਂ ਅਸੀਂ ਪਿਛਲੇ ਸਤਾਰਾਂ ਸਾਲ ਤੋਂ ਲੋਕਾਂ ਨੂੰ ਮੈਡੀਸਨਸ ਦੇ ਰਹੇ ਹਾਂ, ਨੈਚੁਰਲ ਸਾਇੰਸ ਦੀਆਂ ਰੈਮਡੀਜ਼ ਦੇ ਰਹੇ ਤੇ ਠੀਕ ਕਰ ਰਹੇ।
ਹੂੰ
ਤਾਂ ਉਹਦੇ ਵਿੱਚੋਂ ਬਣਿਆ ਹੋਇਆ ਇੱਕ ਪ੍ਰੋਡਕਟ ਹੈ। ਫਾਰਮੂਲੇਸ਼ਨ ਹੀ ਲਾਜਵਾਬ ਹੈ ਕਿ ਪਹਿਲੇ ਦਿਨ ਤੋਂ ਹੀ ਜਿਹੜਾ ਯੂਜ਼ਰ ਹੈ, ਅਗਰ ਉਹ ਅਲਕੋਹਲ ਛੱਡਣਾ ਚਾਹੁੰਦਾ ਤਾਂ ਪਹਿਲੇ ਦਿਨ ਤੋਂ ਉਹਨੂੰ ਵਾਪਸ ਉੱਧਰ ਜਾਣਾ ਨਹੀਂ ਪਏਗਾ, ਪਹਿਲੇ ਦਿਨ ਤੋਂ ਇਸ ਤੋਂ ਆਜ਼ਾਦੀ ਪਾ ਲੇਗਾ।
ਜੀ।
ਸੋ ਸਾਡੀ ਕੋਸ਼ਿਸ਼ ਹੈ ਕਿ ਨੈਚੁਰਲ ਸਾਇੰਸ ਦੇ ਦੁਆਰਾ ਜਿੰਨਾ ਵੀ ਪਰਿਵਾਰਾਂ ਦਾ ਭਲਾ ਹੋ ਸਕੇ ਹੋਣਾ ਚਾਹੀਦਾ।
ਹੂੰ
ਕੁਦਰਤ ਨੇ ਜੋ ਚੀਜ਼ਾਂ ਦਿੱਤੀਆਂ ਨੇ ਅਲੋਪ ਨਾ ਰਹੀਆਂ ਰਹਿ ਜਾਣ, ਲੇਕਿਨ ਉਹ ਆਮ ਇਨਸਾਨ ਤੱਕ ਪਹੁੰਚਣ ਤਾਂ ਜੋ ਆਪਣੀ ਉਹ ਰੋਗਾਂ ਦੇ ਵਿੱਚ ਫਸੀ ਹੋਈ ਜ਼ਿੰਦਗੀ ਨੂੰ, ਨਰਕ ਹੋ ਰਹੀ ਜ਼ਿੰਦਗੀ ਨੂੰ ਬਚਾ ਕੇ ਕੁਦਰਤ ਦੇ ਇਸ ਦਿੱਤੇ ਹੋਏ ਸਰੀਰ ਦੇ ਨਾਲ ਇਸ ਧਰਤੀ ਦਾ ਆਨੰਦ ਲੈ ਸਕੇ।
ਹੂੰ ਹੂੰ ਸੋ ਦਰਸ਼ਕੋ, ਤੁਸੀਂ ਸੁਣਿਆ ਡਾਕਟਰ ਭੁੱਲਰ ਹੋਰਾਂ ਨੇ ਇੱਕ ਪ੍ਰੋਡਕਟ ਦਾ ਜ਼ਿਕਰ ਕੀਤਾ, ਵਾਈਟਲ ਗਰੋ ਨਾਮ ਲਿਖਿਆ ਹੋਇਆ, ਮੈਂ ਪੜ੍ਹ ਪਾ ਰਹੀ ਹਾਂ।
ਜੀ।
ਸੋ ਇਹ ਉਹਨਾਂ ਲੋਕਾਂ ਵਾਸਤੇ ਹੈ, ਉਹਨਾਂ ਵੀਰਾਂ, ਸੱਜਣਾ, ਭੈਣਾਂ ਵਾਸਤੇ ਹੈ ਜਿਨ੍ਹਾਂ ਨੂੰ ਸ਼ਰਾਬ ਦੀ ਬਹੁਤ ਤੋੜ ਲੱਗਦੀ ਹੈ ਔਰ ਖਾਸ ਕਰਕੇ ਉਹਨਾਂ ਨੂੰ ਡੇਲੀ ਸ਼ਰਾਬ ਚਾਹੀਦੀ ਹੁੰਦੀ ਹੈ। ਕਈ ਲੋਕ ਤਾਂ ਇਹੋ ਜਿਹੇ ਹੁੰਦੇ ਨੇ ਭੁੱਲਰ ਸਾਹਿਬ ਜਿਹੜੇ ਦਿਨੇ ਹੀ ਸ਼ੁਰੂ ਹੋ ਜਾਂਦੇ ਨੇ।
ਜੀ।
ਸੋ ਡਾਕਟਰ ਭੁੱਲਰ ਦੀ ਜਿਹੜੀ ਦਵਾਈ ਹੈ ਜਾਂ ਹਰਬ ਹੈ, ਜਿਸ ਤਰ੍ਹਾਂ ਇਹਨੇ ਜੜੀ ਬੂਟੀ ਕਿਹਾ ਕਿ ਜੜੀ ਬੂਟੀ ਦੇ ਨਾਲ ਬਣੀ ਹੈ, ਇਹਦੇ ਬਾਰੇ ਜਾਣਕਾਰੀ ਤੁਸੀਂ ਸਕਰੀਨ ਤੇ ਦਿੱਤੇ ਹੋਏ ਨੰਬਰ ਨੂੰ ਕੰਟੈਕਟ ਕਰਕੇ ਡਾਕਟਰ ਭੁੱਲਰ ਦੇ ਨਾਲ ਸਲਾਹ ਮਸ਼ਵਰਾ ਕਰਕੇ ਲੈ ਸਕਦੇ ਹੋ। ਪਟਿਆਲਾ ਦੇ ਵਿੱਚ ਇਹਨਾਂ ਦਾ ਰਿਸਰਚ ਸੈਂਟਰ ਹੈ, ਤੁਸੀਂ ਇੱਥੇ ਵਿਜ਼ਿਟ ਵੀ ਕਰ ਸਕਦੇ ਹੋ। ਕਿਵੇਂ ਇਹ ਜਿਹੜੀ ਹਰਬ ਹੈ ਇਹਨੂੰ ਖਾਣਾ ਹੈ ਜਾਂ ਪੀਣਾ ਹੈ, ਕਿਸ ਤਰੀਕੇ ਨਾਲ ਇਹਨੂੰ ਯੂਜ਼ ਕਰਨਾ ਹੈ, ਉਹ ਸਾਰੀ ਜਾਣਕਾਰੀ ਤੁਹਾਨੂੰ ਡਾਕਟਰ ਭੁੱਲਰ ਤੋਂ ਮਿਲੇਗੀ। ਔਰ ਜਿਹੜੀ ਰਹੀ ਗੱਲ ਨਹਾਉਣ ਦੀ, ਭੁੱਲਰ ਸਾਹਿਬ, ਇਹ ਤਾਂ ਤੁਸੀਂ ਮਤਲਬ ਬੰਦੇ ਨੂੰ ਇਹ ਕਹਤਾ ਕਿ ਜੇ ਨਹਾਉਣਾ ਤਾਂ ਇਤਮਿਨਾਨ ਦੇ ਨਾਲ, ਬਿਜ਼ੀ ਇੰਨਾ ਸ਼ਡਿਊਲ ਹੋ ਗਿਆ, ਬੰਦਾ ਦੋ ਕੱਪ ਪਾਣੀ ਪਾ ਕੇ ਫਟਾਫਟ ਬਾਹਰ ਨਿਕਲਣ ਦੀ ਕਰਦਾ ਹੈ।
ਹਾਂ, ਦੇਖੋ, ਉਹ ਤਾਂ ਫਿਰ ਹੁਣ ਇਨਸਾਨ ਇਸ ਧਰਤੀ ਤੇ ਇੱਕ ਇਨਸਾਨ ਦੇ ਜਾਮੇ 'ਚ ਆਇਆ ਹੈ।
ਹੂੰ
ਇੱਥੇ ਆ ਕੇ ਇੱਕ ਮੈਟਲ ਦੀ ਮਸ਼ੀਨ ਬਣਨ ਦੀ ਕੋਸ਼ਿਸ਼ ਕਰ ਰਿਹਾ ਤੇ ਫਾਲਟ ਇਨਸਾਨ ਦਾ ਹੈ, ਕੁਦਰਤ ਦਾ ਨਹੀਂ ਹੈਗਾ।
ਬਿਲਕੁਲ।
ਜਿਸ ਬੰਦੇ ਕੋਲ ਆਪਣੇ ਸਰੀਰ ਨੂੰ ਨਹਿਲਾਉਣ ਦੇ ਵੀਹ ਮਿੰਟ ਨਹੀਂ ਹੈਗੇ, ਤਾਂ ਫਿਰ ਦੁਨੀਆ ਉਹਨੂੰ ਇੱਕ ਇੱਕ ਨਾ ਇੱਕ ਦਿਨ ਅੱਧਾ ਘੰਟਾ ਲਾ ਕੇ ਨਵਾਉਂਦੀ ਹੈ ਔਰ ਜ਼ਿੰਦਗੀ ਦਾ ਉਹ ਆਖਰੀ ਨਹਾਉਣਾ ਹੋ ਜਾਂਦਾ ਹੈ।
ਹੂੰ ਬਿਲਕੁਲ ਬਿਲਕੁਲ।
ਠੀਕ ਹੈ, ਤਾਂ ਇਸ ਕਰਕੇ ਜੇ ਜਿੰਦਾ ਸਰੀਰ ਸਾਡੇ ਕੋਲ ਹੈ ਤਾਂ ਕਮ ਸੇ ਕਮ ਵੀਹ ਮਿੰਟ ਦਾ ਹੀ ਇਹ ਸ਼ਡਿਊਲ ਆ, ਬਹੁਤਾ ਲੰਬਾ ਸ਼ਡਿਊਲ ਨਹੀਂ ਹੈ। ਨੈਚੁਰਲ ਸਾਇੰਸ ਦਾ ਬਣਿਆ ਸਰੀਰ, ਇਹਦੇ ਤੇ ਨਿਯਮ ਨੇਚਰ ਦੇ ਲਾਗੂ ਹੁੰਦੇ ਆ।
ਹੂੰ
ਆਪਾਂ ਸਿਰਫ ਕੁਦਰਤ ਦੇ ਨਿਯਮ ਦੇ ਅਨੁਸਾਰ ਨਹਾਉਣ ਲਈ ਕਹਿ ਰਹੇ ਹਾਂ।
ਹੂੰ
ਆਪਾਂ ਕਿਸੇ ਨੂੰ ਇਹ ਨਹੀਂ ਕਹਿ ਰਹੇ ਕਿ ਤੂੰ ਆਹ ਯੋਗਾ ਕਰ, ਸਿੱਧਾ ਹੋ, ਪੁੱਠਾ ਹੋ, ਕੋਨਾ ਹੋ, ਚੌਰਸ ਹੋ, ਗੋਲ ਹੋ।
ਹੂੰ
ਆਪਾਂ ਇਹ ਕਹਿ ਰਹੇ ਕਿ ਭਾਈ ਸਾਹਿਬ, ਨਹਾਉਣ ਦਾ ਇਸ ਵਿਸਾਖ ਦੇ ਮਹੀਨੇ 'ਚ ਤਰੀਕਾ ਇਹ ਹੈ, ਸੂਰਜ ਦੇ ਚੜ੍ਹਨ ਤੋਂ ਪਹਿਲਾਂ ਸਰੀਰ ਦੇ ਪੰਜ ਪੁਆਇੰਟ ਦੇ ਉੱਤੇ ਤਾਜ਼ਾ ਤਾਜ਼ਾ ਦੋ ਦੋ ਮਿੰਟ ਪਾਣੀ ਪਾਓ, ਤਾਂ ਪੰਜ ਪੁਆਇੰਟ ਨੇ, ਠੀਕ ਹੈ, ਦੋ ਦੋ ਮਿੰਟ ਵੀ ਪਾਣੀ ਪਾਇਆ, ਦਸ ਮਿੰਟ 'ਚ ਫਿਨਿਸ਼ ਹੈ।
ਬਿਲਕੁਲ। ਹੂੰ ਬਿਲਕੁਲ।
ਹੋਰ ਲੰਬਾ ਕਰ ਲਓਗੇ ਪੰਦਰਾਂ ਮਿੰਟ ਚੱਲ ਜਾਓ, ਹੋਰ ਲੰਬਾ ਵੀਹ ਮਿੰਟ ਚੱਲ ਜਾਣਗੇ। ਲੇਕਿਨ ਇੰਨੇ ਜਦੋਂ ਇਸ ਤਰ੍ਹਾਂ ਨਹਾ ਕੇ ਨਿਕਲੋਗੇ, ਤੁਹਾਨੂੰ ਵੈਸੇ ਤਿੰਨ ਦਿਨ ਬਹੱਤਰ ਘੰਟੇ, ਤਿੰਨ ਦਿਨ ਜਦੋਂ ਨਹਾਓਗੇ, ਚੌਥੇ ਦਿਨ ਸਰੀਰ ਨੇ ਦੱਸ ਦੇਣਾ ਕਿ ਹਾਂ, ਮੇਰੇ ਅੰਦਰ ਕੀ ਬਦਲਾਅ ਆਏ ਨੇ।
ਹੂੰ
ਸੋ ਜੇ ਇਸ ਤਰੀਕੇ ਨਾਲ ਸਰੀਰ ਦੇ ਬਹੁਤ ਸਾਰੇ ਰੋਗ ਬਚ ਸਕਦੇ ਆ, ਤੇ ਮੇਰੇ ਸਮਝ ਸਿਆਣਾ ਇਨਸਾਨ ਜਿਹੜਾ ਬਚਾ ਲੇਗਾ।
ਹੂੰ ਭੁੱਲਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਵਾਸਤੇ ਤੇ ਵਿਸਾਖ ਦੇ ਮਹੀਨੇ 'ਚ ਕੀ ਕਰਨਾ ਚਾਹੀਦਾ, ਲੋਕਾਂ ਨੂੰ ਕਿਹੜੀਆਂ ਚੀਜ਼ਾਂ ਅਪਣਾਉਣੀਆਂ ਚਾਹੀਦੀਆਂ ਨੇ, ਉਹਦੀ ਜਾਣਕਾਰੀ ਦੇਣ ਵਾਸਤੇ ਧੰਨਵਾਦ।
ਸ਼ੁਕਰੀਆ ਜੀ D five Punjabi ਔਰ ਸਾਰੇ ਦਰਸ਼ਕਾਂ ਦਾ ਪਿਆਰ ਤੇ ਆਸ਼ੀਰਵਾਦ ਦੇਣ ਲਈ। ਜਾਂਦੇ ਦੀ ਇੱਕ ਗੱਲ ਹੋਰ ਯਾਦ ਆ ਗਈ, ਵਿਸਾਖ ਦੇ ਮਹੀਨੇ ਉਹ ਮਹੀਨਾ ਜਿਸ ਮਹੀਨੇ 'ਚ ਤੁਸੀਂ ਦਿਨੇ ਸੌਣਾ ਨਹੀਂ ਹੈ।
<laughs>
ਜੀ ਹਾਂ, ਇਸ ਮਹੀਨੇ ਪਹਿਲਾਂ ਹੀ ਤਾਂ ਗੱਲ ਹੈ ਕਿ ਕਿਸੇ ਨੂੰ ਜਲਦੀ ਨੀਂਦ ਆਉਂਦੀ ਨਹੀਂ, ਜੇ ਆ ਰਹੀ ਹੈ ਤਾਂ ਚੈੱਕ ਕਰਵਾਓ ਕਿਤੇ ਟਾਈਫਾਇਡ ਤਾਂ ਨਹੀਂ ਹੈ, ਚੈੱਕ ਕਰਵਾਓ ਕਿਤੇ ਪਲੇਟਲੈਟਸ ਤਾਂ ਨਹੀਂ ਡਾਊਨ, ਚੈੱਕ ਕਰਵਾਓ ਕਿਤੇ ਸੀ ਬੀ ਸੀ ਤਾਂ ਨਹੀਂ ਡਿਸਟਰਬ ਹੈਗੇ, ਚੈੱਕ ਕਰਾਓ ਕਿਤੇ ਟੀ ਐਲ ਸੀ ਤਾਂ ਨਹੀਂ ਵਧੇ ਹੋਏ, ਚੈੱਕ ਕਰਾਓ ਕਿ ਤੁਹਾਡਾ ਹੀਮੋਗਲੋਬਿਨ ਤਾਂ ਨਹੀਂ ਘੱਟ ਰਿਹਾ, ਚੈੱਕ ਕਰਾਓ ਕਿ ਬੀ ਪੀ ਲੋ ਤਾਂ ਨਹੀਂ ਹੋ ਰਿਹਾ, ਚੈੱਕ ਕਰਾਓ ਕਿ ਤੁਹਾਡੇ ਅੰਦਰ ਕੋਈ ਪੁਰਾਣਾ ਬੁਖਾਰ ਤਾਂ ਨਹੀਂ ਉੱਠ ਰਿਹਾ ਆ।
ਹੂੰ ਹੂੰ ਹੂੰ
ਕਿਉਂਕਿ ਇਸ ਮਹੀਨੇ 'ਚ ਜੇ ਕੋਈ ਬੰਦਾ ਸੌਏਗਾ, ਉਹਦਾ ਨਰਵਸ ਤੰਤਰ ਬਹੁਤ ਬੇਕਾਰ ਹੋ ਜਾਂਦਾ ਹੈ।
ਜੀ।
ਹਾਂ, ਇਸ ਮਹੀਨੇ ਦੇ ਵਿੱਚ ਅਗਰ ਕੋਈ ਦਿਨੇ ਸੌਏਗਾ, ਇਹ ਨਹੀਂ ਕਿ ਮੈਂ ਰਾਤ ਦੀ ਗੱਲ, ਜਿਹੜਾ ਬੰਦਾ ਦਿਨੇ ਸੌਏਗਾ ਉਹ ਮੈਂਟਲੀ ਬਹੁਤ ਕਮਜ਼ੋਰ ਹੋਣਾ ਸ਼ੁਰੂ ਹੋ ਜਾਏਗਾ।
ਹੂੰ
ਇਸ ਮਹੀਨੇ ਦੇ ਅੰਦਰ ਦਿਨੇ ਸੌਣ ਨੂੰ ਵਰਜਿਤ ਕੀਤਾ ਗਿਆ according to natural health science. So ਸ਼ੁਕਰੀਆ ਪਿਆਰ ਤੇ ਆਸ਼ੀਰਵਾਦ ਦੇਣ ਲਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੂੰ ਜੀ।
ਸੋ ਦਰਸ਼ਕੋ, ਤੁਸੀਂ ਵੇਖਿਆ ਵਿਸਾਖ ਦੇ ਮਹੀਨੇ 'ਚ ਕੀ ਕੁਝ ਖਾਣਾ ਹੈ, ਉਹ ਵੀ ਦੱਸਤਾ ਭੁੱਲਰ ਸਾਹਿਬ ਨੇ। ਜਿਹੜੀਆਂ ਚੀਜ਼ਾਂ ਨਹੀਂ ਖਾਣੀਆਂ, ਉਹ ਵੀ ਦੱਸ ਦਿੱਤੀਆਂ ਨੇ। ਮੈਗਨੀਸ਼ੀਅਮ ਸਾਲਟ ਤੋਂ ਲੈ ਕੇ ਅਹ, ਜਿਹੜਾ ਇਹਨਾਂ ਨੇ ਹਰਬ ਦੱਸੀ ਹੈ ਅਹ, ਜਿਹੜੇ ਲੋਕ ਸ਼ਰਾਬ ਦਾ ਸੇਵਨ ਕਰਦੇ ਨੇ ਉਹਨਾਂ ਵਾਸਤੇ। ਸੋ ਕੁੱਲ ਮਿਲਾ ਕੇ ਹਰ ਇੱਕ ਚੀਜ਼ ਨੂੰ, ਹਰ ਇੱਕ ਵਰਗ ਨੂੰ, ਹਰ ਇੱਕ ਰੋਗ ਨੂੰ ਟੱਚ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਸੋ ਉਮੀਦ ਕਰਦੇ ਹਾਂ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ, ਐਡਰੈਸ ਤੇ ਜਾ ਕੇ ਤੁਸੀਂ ਡਾਕਟਰ ਭੁੱਲਰ ਦੇ ਨਾਲ ਪਰਸਨਲੀ ਮਿਲੋਗੇ, ਇਹਨਾਂ ਦੀ ਸਲਾਹ ਵੀ ਲਓਗੇ ਔਰ ਉਹ ਸਾਰੀਆਂ ਚੀਜ਼ਾਂ ਦੇ ਉੱਤੇ ਅਮਲ ਵੀ ਕਰੋਗੇ ਜਿਨ੍ਹਾਂ ਦੀ ਸਲਾਹ ਇਹਨਾਂ ਦੇ ਵੱਲੋਂ ਦਿੱਤੀ ਜਾਂਦੀ ਹੈ, ਤਾਂ ਹੀ ਨੈਚੁਰਲ ਸਾਇੰਸ ਦੇ ਨਾਲ ਜੁੜ ਕੇ, ਨੈਚੁਰਲ ਲਾਈਫ ਸਟਾਈਲ ਅਪਣਾ ਕੇ ਤੰਦਰੁਸਤ ਰਹਿ ਸਕੋਗੇ। ਕੈਮਰਾ ਪਰਸਨ ਗੁਰਪ੍ਰੀਤ ਸਿੰਘ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।